ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਆਪਾਂ ਤਾਂ ਤੜਕੇ ਸ਼ਾਲ ਲੈ ਲੈਣੇ, ਮੈਂ ਤਾਂ ਨਾਲੇ ਬੂਟ ਪਾ ਲੈਣੇ ਨਾਲੇ ਸ਼ਾਲ, ਕਿਉਂਕਿ ਕੁਛ ਠੰਡ ਹੋ ਗਈ, ਕਾਫੀ ਠੰਡ ਹੈ, ਜ਼ੁਕਾਮ ਵਗੈਰਾ ਲੱਗ ਗਿਆ, ਮੁੜ ਕੇ ਹਟਣਾ ਨਹੀਂਗਾ। ਤੇ ਆਪਾਂ ਹੁਣ ਝਾੜੂ ਵਗੈਰਾ ਕੱਢ ਰਹੇ ਹਾਂ, ਕੱਪੜੇ ਪਾਤੇ ਮਸ਼ੀਨ 'ਚ, ਕੰਮ ਧੰਦੇ ਲੱਗ ਰਹੇ ਹਾਂ ਜੀ ਆਪਾਂ ਆਪਣੇ। ਤੇ ਇੱਧਰ ਆਪਣੀ ਬੀਬੀ ਭਾਂਡੇ ਮਾਂਜੀ ਜਾਂਦੀ। ਸਤਿ ਸ਼੍ਰੀ ਅਕਾਲ ਬੁਲਾ ਦੇ ਬੀਬੀ, ਸਾਰੇ ਕਹਿੰਦੇ ਨਾ ਵੀਡੀਓ 'ਚ ਲਿਆ ਕਰੋ ਮਾਤਾ ਨੂੰ, ਵੀਡੀਓ 'ਚ ਲਿਆ ਕਰੋ। ਸਤਿ ਸ਼੍ਰੀ ਅਕਾਲ ਬੁਲਾ ਦੇ। ਇਹ ਸਮਾਰ ਕੇ ਬੁਲਾਊਗੀ ਹੱਥ ਧੋ ਕੇ ਕਿਹੜਾ।
ਹੋਰ ਕੰਮ ਕੀ ਕਰਨਾ, ਕੰਮ ਤਾਂ ਕੀ ਨਹੀਂ, ਹੱਥ ਮਾਰੀ ਖਾਈ ਜਾਵਾਂ। ਆ ਚਲੋ ਜੇ ਕੰਮ ਕਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤਾਂ ਕੁਛ ਨਹੀਂ ਫਿਰ ਕਰਨ ਜੋਗੀ ਜੀ, ਬਸ ਭਾਂਡੇ ਭੂੰਡੇ ਤਾਂ
ਲਓ ਹੋਰ ਬੈਠੀ ਬੈਠੀ ਭਾਂਡੇ ਮਾਂਜ ਦਿੰਦੀ ਬੀਬੀ। ਮੈਂ ਪਾਣੀ ਪਾਤਾ ਸੀਗਾ ਬੱਠਲ 'ਚ ਗਰਮ, ਤੇ ਬਾਲਟੀ ਬੂਲਟੀ ਵੀ ਘੱਟ ਚੱਕਦੀ ਆ।
ਹੋਰ ਸਾਰਾ ਕੰਮ ਹੁੰਦਾ ਨਹੀਂ। ਕੱਲ ਪੰਗਾ ਲੈ ਲਿਆ, ਕਿੰਨੀ ਤਕਲੀਫ ਹੋਈ। ਮਸਾਂ ਘਰੇ ਆ ਕੇ ਡਿੱਗੀ, ਐ ਲੱਗਿਆ ਵੀ ਰਾਹ 'ਚ ਹੀ ਮਰੂੰਗੀ ਮੈਂ ਤਾਂ।
ਹੋਰ ਕੱਲ ਲੈ ਕੇ ਆਈ ਜੀ ਬੀਬੀ ਆਪਣੀ ਪੇਮੈਂਟ, ਆਪਦੀ ਬੀਬੀ ਦੀ ਪੇਮੈਂਟ ਆਈ ਸੀ ਕੱਲ। ਤੇ ਗਰਮੀ ਜ਼ਿਆਦਾ ਸੀਗੀ ਤੇ ਹੋਰ ਹੀ ਕਹਿੰਦੀ ਹੈ ਕਿ ਐਂ ਤੌਰ ਜਾ ਆ ਗਿਆ। ਤੇ
ਬੜਾ ਭੈੜਾ ਤੌਰ ਆਇਆ ਕੱਲ ਤਾਂ।
ਤੌਰ ਗਰਮੀ ਵਾਲੀ ਹੈ ਨਾ, ਤਾਂ ਉਹ ਤਾਂ ਪ੍ਰੀਤ ਐ ਹੋ ਗਈ ਕੱਲ। ਤੇ ਲਓ ਜੀ, ਜਸ਼ਨ ਅੱਜ ਫੇਰ ਆਪਣਾ ਘਰੇ, ਇਹਨੂੰ ਪਤਾ ਨਹੀਂ ਕੀ ਹੋ ਗਿਆ ਸਕੂਲ ਦੇ ਨਾਂ ਤੋਂ ਨਾ।
ਜਿਹੜਾ ਪਨੇਜ ਆ ਕਹਿੰਦਾ ਜਿਹੜਾ ਪਨੇਜ ਆ ਉਹ ਤਾਂ ਪਨੇਜ ਹੀ ਆ।
ਸਕੂਲ ਦੇ ਨਾਂ ਤੋਂ ਹੁਣ ਥੋੜਾ ਜਿਹਾ ਜ਼ਿਆਦਾ ਪਤਾ ਨਹੀਂ ਕਿਵੇਂ ਜੇ ਕਰਨ ਲੱਗ ਗਈ। ਅੱਗੇ ਵਧੀਆ ਸਕੂਲ ਡੇਲੀ ਜਾਂਦੀ ਸੀ।
ਹੋਰ ਪਿਆ ਕਮਾਉਂਦੀ ਲੜਿਆ ਕੱਲ ਤਾਂ ਮੈਨੂੰ।
ਤੇ ਲਓ ਜੀ, ਆਪਾਂ ਹੁਣ ਝਾੜੂ ਵਗੈਰਾ ਕੱਢ ਲਈਏ ਤੇ ਆਪਾਂ ਇੱਕ ਅੱਜ ਹੋਰ ਕੰਮ ਛੇੜਨਾ, ਬੂਟੇ ਦੀ ਕਟਿੰਗ ਕਰਨੀ, ਕਿਉਂਕਿ ਇਹ ਤੇ ਫੁੱਲ ਲੱਗਣੋਂ ਹਟ ਗਏ ਹੁਣ। ਤੇ ਅਸੀਂ ਵੇਟ ਹੀ ਕਰੀ ਜਾਂਦੇ ਸੀ ਵੀ ਇਹ ਤੇ ਫੁੱਲ ਲੱਗਣੋਂ ਹਟਣ ਦਾ ਆਪਾਂ ਇਹਨੂੰ ਕੱਟ ਦਈਏ, ਕਿਉਂਕਿ ਬਾਹਲਾ ਜ਼ਿਆਦਾ ਵਜਨ ਹੋਇਆ ਪਿਆ ਹੈਗਾ ਤੇ ਇਹ ਟੇਢਾ ਹੋ ਗਿਆ ਬੂਟਾ ਤੇ ਟੁੱਟ ਨਾ ਜਾਵੇ। ਤੇ ਹੁਣ ਆਪਾਂ ਦਾਤੀ ਪਤਾ ਕਰਦੇ ਹਾਂ, ਆਪਣੇ ਘਰੇ ਤਾਂ ਹੈ ਨਹੀਂ ਦਾਤੀ, ਕਿਸੇ ਦੇ ਲਿਆਉਣੇ ਆ। ਤੇ ਫਿਰ ਆਪਾਂ ਇਹਦੀ ਕਟਿੰਗ ਕਰਦੇ ਹਾਂ ਬੂਟੇ ਦੀ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਕਿਉਂਕਿ ਪਹਿਲਾਂ ਸਾਨੂੰ ਐਂ ਸੀ ਫੁੱਲ ਲੱਗਦੇ ਆ ਵੀ ਆਪਾਂ ਇਹਨੂੰ ਕਟਿੰਗ ਨਹੀਂ ਕਰਦੇ ਹਜੇ, ਹਨਾ, ਵੀ ਫੁੱਲ ਹੋਰ ਜਿੱਦਾਂ ਕਿ ਡਾਹਣੀ ਡਾਹਣੀ ਤੇ ਫੁੱਲ ਲੱਗਦੇ ਆ, ਹਨਾ, ਵੀ ਐ ਤੇ ਵੀ ਲੱਗੀ ਜਾਣ ਦਿਓ ਹਜੇ। ਤੇ ਹੁਣ ਲੱਗਣੋਂ ਹਟ ਗਏ ਫੁੱਲ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਿੰਨੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਹੋਰ ਕੰਮ ਕਾਰ, ਵੀਡੀਓ ਸ਼ੇਅਰ ਤੁਹਾਡੇ ਨਾਲ। ਲਓ ਜੀ, ਆਪਾਂ ਲੱਗ ਗਏ ਹੁਣ ਝਾੜੂ ਕੱਢਣ। ਝਾੜੂ ਕੱਢ ਕੇ ਬਸ ਨਾਲ ਦੀ ਨਾਲ ਪੋਚੇ ਵਗੈਰਾ ਲਾ ਦਾਂਗੇ। ਐ ਹੁੰਦਾ ਹੈਗਾ ਪੋਚੇ ਵਾਲਾ ਕੰਮ ਟਾਈਮ ਨਾਲ ਨਿਬੜ ਜੇ ਨਾ, ਵਧੀਆ ਰਹਿੰਦਾ। ਅੱਜ ਆਪਣਾ ਕੈਮਰਾਮੈਨ ਘਰੇ ਹੀ ਗਿਆ। ਹੁੰਦਾ ਤਾਂ ਕੁਛ ਨਹੀਂ ਜੀ ਕਮਰਿਆਂ 'ਚ, ਹਨਾ, ਤੇ ਬਸ ਐਂ ਜੇ ਹੋ ਜਾਂਦਾ ਵੀ ਪੋਚੇ ਲੱਗ ਕੇ ਸੋਹਣਾ ਹੋ ਗਿਆ, ਵਧੀਆ।
ਕੱਪੜੇ ਵੀ ਝਾੜ ਦਿੰਦੇ ਫਟਾਫਟ, ਮੈਂ ਡੱਗੀ ਚੋਂ ਵੀ ਝਾੜ ਦੂੰ ਪਾਣੀ ਕੱਢ ਕੱਢ ਕੇ। ਦਾ ਕੂੜਾ ਤਾਂ ਜਮੇ ਵੀ ਨਹੀਂ ਹੁੰਦਾ। ਦੇਖੋ ਹੁਣ ਤੁਹਾਨੂੰ ਮੈਂ ਦਿਖਾਉਂ ਕਿੰਨਾ ਕੂੜਾ, ਕਿਉਂਕਿ ਸ਼ਾਮ ਨੂੰ ਝਾੜੂ ਨਹੀਂ ਕੱਢਿਆ ਆਪਾਂ। ਪ੍ਰੀਤ ਨੇ ਬਸ ਵਿਹੜੇ ਵਿਹੜੇ ਚ ਲਾਤਾ ਸੀਗਾ, ਕਮਰੇ 'ਚ ਨਹੀਂ ਕੱਢਿਆ ਆਪਾਂ ਝਾੜੂ, ਬਸ ਇੰਨਾ ਹੀ ਕੂੜਾ ਨਿਕਲਿਆ, ਉਹ ਵੀ ਕਾਗਜ਼ ਵਗੈਰਾ। ਤੇ ਬਾਕੀ thank you ਹਨਾ, ਤੁਸੀਂ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਸ ਆਈਂ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਚਲੋ ਫੇਰ ਮਿਲਦੇ। ਲਓ ਜੀ, ਆਪਣਾ ਬਿੱਲਾ ਵੜਿਆ ਬੈਠਾ ਬੂਟੇ ਥੱਲੇ,
ਚਲੇ ਸਾਥ ਲਗਾ।
ਸਾਫ ਸਫਾਈ ਚੱਲੀ ਜਾਂਦੀ ਬੂਟੇ ਦੀ। ਦਾਤੀ ਹੈ ਨਹੀਂ ਸਾਡੇ ਤੇ ਕਾਚੂ ਆ ਵੱਡਾ, ਉਹਦੇ ਨੇ ਲੱਗੇ ਪਏ। ਸਾਰੀਆਂ ਭੈਣਾਂ ਹੱਸਣਗੀਆਂ ਵੀ ਇਹਨਾਂ ਦੇ ਕਾਚੂ ਬਹੁਤ ਡਬਲ ਹੈ ਹਨਾ। ਜਸ਼ਨ, ਸ਼ਰਟ ਲੋਟ ਕਰ ਮਾੜੀ ਜਿਹੀ ਪਿੱਛੋਂ ਪੁੱਤ, ਨਹੀਂ ਆਉਂਦਾ।
ਕਾਪੀਰਾਈਟ ਤਾਂ ਨਹੀਂ ਆਉਂਦਾ?
ਸ਼ਰਟ ਪਿੱਛੋਂ ਲੋਟ ਕਰ ਖਿੱਚ ਕੇ। ਹਾਂ ਲਓ ਜੀ, ਕਟਿੰਗ ਚੱਲ ਰਹੀ ਹੈ। ਦੇਖੋ ਮਿਸਤਰੀ ਕਿੰਨੇ ਕੁ ਟਾਈਮ 'ਚ ਕਰੂਗਾ ਇਹ।
What is this?
ਚੱਲ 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 ਫਟਾਫਟ ਕਰ ਦੇ, ਝਾੜੂ ਕੱਢਣਾ ਮੈਂ। ਖੜਾ ਹੋ ਜਾ ਹੁਣ ਇੱਥੇ।
ਇੱਥੇ ਕਰ ਲੈ। ਆਹ ਬੱਚੇ ਬੜੀ ਬੈਠੀ ਸੀ, ਇੰਨਾ ਕਰਤਾ।
ਇੰਨਾ ਕੱਟਤਾ ਜੀ ਇਹਨੇ।
ਆ ਕਰਦਾ।
ਹੋਰ ਇਹ ਉਰੋਂ ਨਹੀਂ, ਮੈਂ ਤਾਂ ਕਹਿੰਦੀ ਜੜ ਚੋਂ ਲਾ ਦੇ, ਇਹ ਹੌਲਾ ਹੋ ਜੂ ਬੂਟਾ। ਆ ਮੇਰਾ ਐਲੋਵੇਰਾ ਨਾ ਤੋੜਦੀ ਕਿਤੇ, ਇਹ ਉਹਦੀ ਟੁੱਟ ਜਾਂਦਾ, ਨਰਮ ਹੁੰਦਾ।
ਨਹੀਂ ਟੁੱਟਦਾ।
ਚੱਲ
ਮੇਰੇ ਤਾਂ ਅੰਦਰ ਘਰ ਬਣ ਗਿਆ।
ਘਰ ਤਾਂ ਬਣ ਗਿਆ, ਮੈਂ ਉਹ ਲੋਡ ਕਰ ਲਿਆ ਕਰ ਪਜਾਮੀ।
ਉਹ ਲੋਹੇ ਹੋ ਗਈ ਹੈ ਨਾ।
ਹਾਂ, ਉਹਨਾਂ ਦੀ ਤਾਂ ਹੋਊਗੀ।
ਸੱਤ ਤੇ।
ਉਹ ਆ ਤਾਂ ਆਪੇ ਟੁੱਟ ਗਿਆ।
ਹਾਂ ਹਾਂ ਹਾਂ, ਇਹ ਛਾਂਗੀ ਚੱਲ ਹੌਲਾ ਕਰਦੇ ਆ ਜੀ। ਹੁਣ ਫੁੱਲ ਲੱਗਣੋਂ ਹਟ ਗਏ ਬਿਲਕੁਲ। ਪਹਿਲਾਂ ਸਾਨੂੰ ਫੁੱਲਾਂ ਦਾ ਲਾਲਚ ਸੀਗਾ। ਸਕੂਲ ਤਾਂ ਜਾਣਾ ਨਹੀਂ, ਆਹ ਕੰਮ ਰਹਿ ਗਏ ਹੁਣ ਘਰੇ ਕਰਨ ਵਾਲੇ। ਦੇਖੀ ਜਸ਼ਨ, ਜਸ਼ਨ ਸਕੂਲ ਸੌਖੀ ਨਾ ਰਹਿੰਦੀ, ਹੁਣ ਸਾਰੇ ਪੱਤੇ ਵੜ ਗਏ ਸਿਰ 'ਚ।
ਹੁਣ ਇੱਧਰ ਅੱਧੀ ਕਰ।
ਹੁਣ ਇੱਧਰ ਹੁਣ ਕੋਈ ਸੌਖੀ ਡਾਹਣੀ ਭਾਲਦੀ ਗੇੜੇ ਖਾ ਖਾ, ਛਾਂਗੜਾ ਤਾਂ ਸਾਰਾ ਹੀ ਪਊਗਾ ਇਹ ਬਾਈ।
ਆ ਕਰਦਾ।
ਐ ਮੂਹਰੋਂ ਨਹੀਂ ਕੱਟਣੀਆਂ, ਜੜ ਚੋਂ ਲਿਆ। ਉਹ ਡਾਹਣੀ ਵੱਢਣਾ, ਆਹ ਡਾਹਣੀ ਲੌਂਕੀ ਦੀ, ਇਹਨੂੰ ਵੱਢ, ਇਹਨੂੰ ਜੜ ਚੋਂ ਵੱਢ ਡਾਹਣੀ ਨੂੰ।
ਕਿਹੜੀ? ਭਾਵੇਂ ਤੇ ਕੁਝ ਨਿਕਲ ਜਾਵੇ ਮੈਂ
ਲੈ ਮੈਂ ਵੱਢਾਂ, ਮੈਨੂੰ ਫੜਾ ਉਰੇ।
ਆਹ।
ਤੇ ਝਾੜੂ ਹਜੇ ਮੈਂ ਕੱਢਿਆ ਨਹੀਂ ਜੀ, ਆਹ ਲਈ ਬੈਠੀ। ਮੈਨੂੰ ਐ ਮੈਂ ਇੱਥੋਂ ਵੀ ਕਚਰਾ ਇਕੱਠਾ ਲੈ ਜਾ ਸਾਰਾ। ਵੱਢ ਦੇ ਵੱਡੀ ਡਾਹਣੀ ਇਹ।
ਟਾਈਮ ਲੱਗੂਗਾ।
ਟਾਈਮ ਤਾਂ ਲੱਗੂਗਾ ਹੀ। ਲਓ ਜੀ, ਕੰਮ ਆਪਣਾ ਜਸ਼ਨ ਸਾਰੀ ਕਰ ਲੈਂਦਾ। ਦਿਖਾਵਾਂਗੇ ਆਪਾਂ ਤੁਹਾਨੂੰ ਫੇਰ ਕਿਹੜਾ ਕਟਿੰਗ ਕਰਦੀ। ਆਏ ਨਹੀਂ ਕੱਟੀ ਦਾ, ਜ਼ੋਰ ਤਾਂ ਲੱਗੂਗਾ।
ਲਓ ਜੀ, ਅਸੀਂ ਤਾਂ ਮਾਵਾਂ ਧੀਆਂ ਦੋਨੇ ਲੱਗੀਆਂ ਪਈਆਂ, ਦਾਤੀ ਸਾਨੂੰ ਮਿਲੀ ਨਹੀਂ ਤੇ ਕਾਚੀ ਨਾਲ ਹੀ ਕਟਿੰਗ ਕਰਨ ਬੂਟੇ ਦੀ,
ਦੈਤਰੇ ਦੈਤਰੇ ਦੀ।
ਤੇਤਰੇ ਦੀ, ਲੈਤਰੇ ਦੀ।
ਇੰਨਾ ਪੇੜ ਕੱਟेंਗੀ ਹੁਣ?
ਨਾ ਨਾ, ਵੱਡਾ ਨਹੀਂ ਕੱਢਦੇ ਪੁੱਤ, ਇਹ ਤਾਂ ਆਪਣਾ ਐਡਾ ਸੋਹਣਾ ਤੇਰੇ ਡੈਡੀ ਦੀ ਯਾਦ ਹੈ ਤਾਂ।
ਫਿਰ ਕਿਉਂ ਕੱਟੀ ਜਾਂਦੇ ਆ ਆਪਾਂ?
ਨਹੀਂ ਨਹੀਂ, ਇਹ ਤਾਂ ਵੈਸੇ ਛਾਂਗਦੇ ਆ ਨਾ, ਐਂ ਕੋਈ ਜਾਨਵਰ ਬਹਿ ਜਾਂਦਾ,
ਹੂ ਵੱਲ ਮੈਂ ਕੱਟੂ ਮੰਮੀ, ਆ ਜਿਹੜਾ ਹੈਗਾ ਇੱਥੇ।
ਕੋਈ ਜਾਨਵਰ ਬਹਿ ਜਾਂਦਾ ਪੁੱਤ, ਜਵਾਕਾਂ ਦਾ ਘਰ ਹੈ। ਲਓ ਜੀ, ਅਸੀਂ ਲੱਗ ਰਹੇ ਹਾਂ ਕਟਿੰਗ ਕਰਨ ਤੇ ਬਿਲਕੁਲ ਹੀ ਕਰ ਦੇਣੀ ਅੱਜ ਕਟਿੰਗ ਇਹਦੀ, ਜਿਹੜੇ ਨੀਵੇਂ ਨੀਵੇਂ ਟਾਹਣੇ ਆ, ਕਿਉਂਕਿ ਵਜਨ ਬਹੁਤ ਜ਼ਿਆਦਾ ਹੋਇਆ ਪਿਆ। ਆਹ ਕੱਟਦਾ ਹੈ ਜਸ਼ਨ,
ਕੱਟ ਦੇ।
ਫਿਰ ਐਂ ਜੇ ਲੱਗਦਾ ਹਨਾ ਵੀ ਕਿੱਡਾ ਸੋਹਣਾ ਲੱਗਦਾ ਸੀ। ਹਜੇ ਕੱਪੜੇ ਪਏ ਆ ਜੀ ਸਾਡੇ ਘੱਲਣ ਵਾਲੇ, ਇਸੇ ਕੰਮ ਹੀ ਲੱਗ ਗਏ ਅਸੀਂ ਪਹਿਲਾਂ।
ਨੱਚੀ ਜਾਂਦੇ ਆ। ਚਲੋ ਜੀ, ਫੇਰ ਮਿਲਦੇ।
ਅੱਜ ਸਕੂਲ ਨਾ ਜਾਣ ਦਾ ਜਸ਼ਨ ਦੇਖ, ਅੱਜ ਇਹ ਤੋਂ ਆਪਾਂ ਪੂਰਾ ਕੰਮ ਕਰਾਉਣਾ ਘਰੇ।
ਅੱਜ ਤੇਰੀ ਮੈਡਮ ਹੀ ਆਂਦੀ ਸੀ
ਸਿੱਟਿਆ ਭੱਜ ਕੇ ਜਾ।
ਭੁੱਖਿਆਂ ਚਾਲੀ ਚ
ਲਓ ਜੀ, ਆਪਾਂ ਬੂਟਾ ਇਸ ਤਰ੍ਹਾਂ ਬਣਾਤਾ, ਕਿਉਂਕਿ ਇਹ ਦੁਬਾਰਾ ਫੇਰ ਫੁੱਟਿਆ ਹੋਊਗਾ, ਟੇਢਾ ਹੋ ਰਿਹਾ ਸੀ, ਹੁਣ ਸਿੱਧਾ ਕਰਤਾ। ਸਾਰਾ ਇੱਥੋਂ ਤੱਕ ਆਇਆ ਪਿਆ ਸੀਗਾ ਤੇ ਹੁਣ ਇਹ ਫੁੱਟ ਜੂਗਾ ਨਾ।
ਆ ਲਾਣੀ ਤੇ ਨਾ
ਇਸ ਤਰ੍ਹਾਂ ਇੱਟਾਂ ਲਾਤੀਆਂ ਤੇ ਇਸ ਤਰ੍ਹਾਂ ਬਣਾਤਾ। ਹੁਣ ਇਹ ਕਚਰਾ ਚੱਕਦੇ ਹਾਂ ਅਸੀਂ ਫਟਾਫਟ। ਜਸ਼ਨ ਆ ਹੋਰ ਚੱਕਦੇ ਆ, ਆਹ ਪੁੱਤ ਪੱਤੇ ਜੀ
ਮੰਮੀ, ਇੱਥੇ ਕਾਲ ਕਰ ਲੈ।
ਨਹੀਂ ਹੈਗੇ, ਕੋੜ ਕਰ ਲਾ।
ਹੈਗਾ।
ਉਹ ਵਿਚਾਰਾ ਆਪਦਾ ਲੋਕਾਂ ਨੂੰ ਉਹ ਕਰ ਹੈਗਾ ਤਾਂ ਇੱਥੇ ਹੀ ਸੀਗਾ।
ਇੱਥੇ ਹੀ ਹੈ।
ਲਓ ਜੀ, ਕੋੜ ਕਿਰਲੇ ਨੇ ਡਰਾਤਾ ਜਸ਼ਨ ਨੂੰ, ਟੱਪ ਗਿਆ ਉਹ ਕੰਧ ਚੜ ਕੇ। ਉਹ
ਕਿੱਥੇ ਪਿਆ?
ਚੱਕ ਤਾਂ ਲੈ, ਆ ਤਾਂ ਲੈ ਜਾ ਇੰਨੇ ਕੋ ਉੱਥੇ ਕੋੜ ਕਿਰਲੇ ਦਾ ਪਰੇ ਪਰੇ ਰਹਿ ਗਏ। ਸਕੂਲ ਵਗ ਜਾਂਦਾ, ਵਧੀਆ ਨਾ ਰਹਿੰਦਾ।
ਇਹ ਕੋਈ ਨਹੀਂ ਦਰਖਤ ਦਾ ਕੁਛ ਅੱਜ ਕੱਲ੍ਹ ਛਾਂਗਣਾ ਪੈਂਦਾ।
ਲਓ ਜੀ, ਨਾਲੇ ਤਾਂ ਥਾਂ ਖੁੱਲ ਗਿਆ, ਕਿੰਨਾ ਜ਼ਿਆਦਾ ਜਗ੍ਹਾ ਖੁੱਲ ਗਈ। ਤੇ ਲਓ ਜੀ, ਆਪਾਂ ਹਟ ਜਾ ਬੀਬੀ।
ਇੰਨੀ ਥਾਂ ਰੋਕ ਰੱਖਿਆ ਸੀ ਇਹਨੇ। ਬੀਬੀ,
ਦੇਖ ਲਓ ਇੱਧਰ ਬੀਬੀ ਸਾਡੀ, ਬੀਬੀ ਆ ਕੀ ਕਰਤਾ।
ਨਹੀਂ, ਉਦਾਂ ਹੀ ਲਾਹੇ ਸੀ, ਮੈਂ ਦੋ ਬੱਠਲ ਸਿੱਟੇ ਆ। ਆ ਦੇਖੀ ਤੇਰੇ ਚੌਂਤਰਾਂ ਐ ਪਿਆਰਿਆ ਕਰੂ ਕੇਰਾਂ ਸੁੰਘੜ ਕੇ।
ਲਓ ਜੀ,
ਆ ਜਿਹੜੇ ਸੁੱਕੇ ਸੁੱਕੇ ਸਾਰੇ ਝੜਨ ਇਹਨਾਂ।
क्या कहना चाहोगे आप इस बात पर?
ਵੀਡੀਓ ਬੰਦ ਕਰੀਏ।
ਰੋਜ਼ ਡਿੱਗੀ ਜਾਂਦੇ ਆ, ਰੋਜ਼ ਡਿੱਗੀ ਜਾਂਦੇ ਆ।
ਬਸ ਬੀਬੀ ਟੁੱਟ ਜੂਗੀ, ਇਹ ਬੋਦੀ ਹੋਈ ਪਈ ਆ, ਸਿਉਂਖ ਨੇ ਖਾ ਰੱਖੀ।
ਐਂ ਨੀ ਡਿੱਗਦੇ।
ਲਓ ਜੀ, ਆਏ ਆ ਸਾਡੀ ਬੀਬੀ ਦੇ ਕੰਮ, ਦੇਖੋ ਟੰਬੇ ਤਾਂ ਐ ਚੱਕਦੀ ਐ, ਤਕੜੀ ਐ, ਤੰਦਰੁਸਤ। ਦੇਖੋ ਐ, ਦੇਖੋ, ਲਾ ਦੇ ਬੀਬੀ ਪੱਤੇ ਅੱਜ ਲਾ ਦੇ। ਲਓ ਜੀ, ਆਪਾਂ ਲਾਉਣ ਲੱਗ ਗਏ ਚੌਂਤਰੇ ਤੇ ਪੋਚਾ। ਤੇ ਬੂਟਾ ਜਿਹਾ ਨਾ ਛਾਂਗਣ ਨਾਲ ਚੌਂਤਰਾ ਵੱਡਾ ਵੱਡਾ ਹੋਣ ਲੱਗ ਗਿਆ ਹੈ, ਖੁੱਲਾ ਖੁੱਲਾ ਹੋਇਆ ਪਿਆ, ਬਾਹਲਾ ਹੀ ਸੋਹਣਾ। ਇੱਧਰ ਤਾਂ ਮੈਂ ਲਾ ਕੇ ਲਿਆਈ ਜਿੱਧਰ ਜਸ਼ਨ ਖੜਾ, ਬਸ ਥੋੜੀ ਜਿਹੀ ਜਗ੍ਹਾ ਰਹਿ ਗਈ।
ਬਸ ਇੱਥੋਂ ਤਾਂ ਮੈਂ ਧੋਊਂਗੀ, ਧੋ ਕੇ ਨਾ ਸੂਈ ਪਈ ਹੋਏ, ਇੱਥੋਂ ਤਾਂ ਮੈਂ ਧੋ ਦੂੰਗੀ ਕਿਉਂਕਿ ਹਜੇ ਕੱਪੜੇ ਵੀ ਝੱਲੂੰਗੀ ਨਾ ਮੈਂ ਉੱਥੇ ਦੱਗੀ ਕੋਲੇ ਬੈਠ ਕੇ। ਬਹੁਤ ਸੋਹਣਾ ਹੋ ਗਿਆ ਚੌਂਤਰਾ ਅੱਜ ਤਾਂ। ਥੋੜਾ ਜਿਹਾ ਇੱਥੋਂ ਲਾਉਂਗੀ ਮੈਂ। ਲਓ ਜੀ, ਆਪਾਂ ਬਣਾਉਣ ਲੱਗ ਗਏ ਜੀ ਦੋ ਬਣਾਉਣੇ। ਤੁਹਾਨੂੰ ਕਿਹਾ ਸੀ ਨਾ ਵੀਡੀਓ 'ਚ ਵੀ ਮਤਲਬ ਦੋ ਆਪਾਂ ਝੋਲੇ ਬਣਾਉਣੇ ਆ, ਜਿੱਦਾਂ ਕੋਈ ਰਾਸ਼ਨ ਵਗੈਰਾ ਲੈ ਕੇ ਆਉਣਾ ਨਾ, ਹੈ ਹੀ ਨਹੀਂਗਾ ਘਰੇ। ਤੇ ਕਿਉਂਕਿ ਹੁਣ ਜਿਵੇਂ ਸਰਦੀਆਂ ਦਾ ਰਾਸ਼ਨ ਵਗੈਰਾ ਵੱਧ ਆਉਣ ਲੱਗ ਜੂਗਾ, ਜਿੱਦਾਂ ਕਿ ਦੂਜਾ ਵੀ ਆਇਆ ਕਰੂ ਬਾਜਰਾ ਤੇ ਕਣਕ ਵੀ ਆਇਆ ਕਰੂ, ਤੁਹਾਨੂੰ ਪਤਾ ਵੀ ਫਿਰ ਦੋ ਗੱਟੇ ਹੋ ਜਾਂਦੇ ਆ ਹਨਾ। ਤੇ ਨਾਰਮਲ ਜਿਹੜੇ ਸੂਟਾਂ ਵਾਲੇ ਥੈਲੇ ਜਿਹੇ ਹੁੰਦੇ ਉਹਦੇ ਵਿੱਚ ਆਪਣਾ ਨਹੀਂ ਇੰਨਾ ਰਾਸ਼ਨ ਕਾਰਡ ਹੋ ਜਾਂਦਾ, ਫਿਰ ਇੱਕ ਖੰਡ ਵਾਲਾ ਲਿਫਾਫਾ ਹੋ ਜਾਂਦਾ ਤੇ ਦੋ ਗੱਟੇ ਹੋ ਜਾ ਕਰਨਗੇ ਹਨਾ, ਉਹਦੇ ਵਿੱਚ ਨਹੀਂ ਆਉਂਦੇ। ਤੇ ਫਿਰ ਮੈਂ ਗੱਟੇ ਲਿਆਈ ਸੀਗੀ ਕਾਲਿਆਂ ਵਾਲੇ, ਉਹ ਪਲੀਜ਼ ਗਲਤ ਕਮੈਂਟ ਨਾ ਕਰਿਓ, ਮੈਂ ਪੈਸੇ ਦੇ ਆਈ ਸੀ ਰਣਬੀਰ ਨੂੰ ਥੋੜ੍ਹੇ ਜਿਹੇ। ਮੈਂ ਕਿਹਾ ਭਰਾਵਾ ਵੀ ਮੈਂ ਫ੍ਰੀ ਗੱਟੇ ਨਹੀਂ ਲੈ ਕੇ ਜਾਂਦੀ ਹਨਾ। ਤੇ ਮੈਂ ਰਣਬੀਰ ਨੂੰ ਚੁੱਪ ਕਰਕੇ 20 ਰੁਪਏ ਫੜਾਤੇ ਤੇ ਆਪਾਂ ਇੱਕ ਕੂਲਰ ਦਾ ਛਾੜ ਬਣਾਉਣਾ ਹੈਗਾ ਤੇ ਦੋ ਝੋਲਿਆਂ ਦੇ ਗੱਟੇ ਲਿਆਈ ਮੈਂ। ਤੇ 20 ਰੁਪਏ ਫੜੇ ਨਾ, ਉਹ ਕਹਿੰਦਾ 20 ਰੁਪਏ ਨੂੰ ਕੀ ਆ, ਅਮਨ ਨੂੰ ਫੜਾਤੇ। ਮੈਂ ਆਥਣੇ ਦੱਸੀ ਜਾਂਦੀ ਸੀ ਰਣਬੀਰ ਨੂੰ, ਕਹਿੰਦੀ ਕਿ ਭੈਣ ਮੈਨੂੰ 20 ਰੁਪਏ ਦੇ ਗਈ। ਮੈਂ ਹੱਸਣ ਲੱਗ ਗਈ, ਮੈਂ ਕੋਈ ਗੱਲ ਨਹੀਂ, ਮੈਂ ਗੱਟੇ ਲੈ ਗਈ ਸੀ। ਮੈਂ ਕਿਹਾ ਸਾਰੀਆਂ ਭੈਣਾਂ ਦਾ ਕਹਿੰਦੀਆਂ ਹੁੰਦੀਆਂ ਵੀ ਪੇਕਿਆਂ ਤੋਂ ਕੋਈ ਵੀ ਚੀਜ਼ ਵੀ ਜ਼ਿਆਦਾ ਫਰੀ ਨਾ ਲਿਆਵੇ ਹਨਾ, ਜਿੱਦਾਂ ਪਾਥੀਆਂ ਹੋ ਗਈਆਂ। ਤੇ ਤਾਂ ਕਰਕੇ ਮੈਂ ਪੈਸੇ ਦੇ ਆਈ ਸੀ ਰਣਬੀਰ ਨੂੰ, ਅਮਨ ਨੂੰ। ਤੇ ਉਹ ਜਦੋਂ ਰਣਬੀਰ ਨੂੰ ਹੱਥ ਨੇ ਫੜਾਉਣ ਲੱਗੀ, ਰਣਬੀਰ ਨੂੰ ਮੈਂ ਫੋਨ ਕਰਿਆ, ਮੈਂ ਕਿਹਾ ਵੀ ਅਸੀਂ ਪਹੁੰਚ ਗਏ ਸੀਗੇ ਟਾਈਮ ਨਾਲ। ਉਹ ਜਦੋਂ ਡਿਊਟੀ ਤੋਂ ਆਇਆ ਤੇ ਮੈਨੂੰ ਕਹਿੰਦਾ ਅਮਨ ਨੂੰ 10 20 ਰੁਪਏ ਕਾਹਦੇ ਫੜਾ ਕੇ ਗਈ ਸੀ? ਮੈਂ ਕਿਹਾ ਉਹਨੂੰ ਮੈਂ ਫੜਾ ਗਈ ਸੀ ਵੀ ਟੋਫੀਆਂ ਲੈ ਕੇ ਖਾ ਲਈ। ਬਾਹਲਾ ਹੱਸੇ ਪਈ ਅਸੀਂ। ਤੇ ਮੈਨੂੰ ਕਹਿੰਦਾ ਤੇਲ ਲੈ ਜਾਂਦੀ ਬੋਤਲ ਭਰ ਕੇ। ਮੈਂ ਕਿਹਾ ਰਣਬੀਰ ਕਮਾਲ ਹੈ, ਤੇਲ ਇਹਨਾਂ ਹੁਣ ਮੈਂ ਲਾਹਾ ਕਾਹਦਾ ਤੱਕਣਾ, ਮੇਰੇ ਕੋਲ ਪਿਆ। ਮੈਂ ਕਿਹਾ ਦੋ ਬੋਤਲਾਂ ਪਈਆਂ, 2-2 ਲੀਟਰ ਵਾਲੀਆਂ, ਮੈਂ ਕਿਹਾ ਦੋ ਬੋਤਲਾਂ ਪਈਆਂ ਇਹਨਾਂ ਅਸੀਂ ਕੀ ਕਰਨਾ ਹੁਣ, ਮੈਂ ਕਿਹਾ ਤੜਕਾ ਹੀ ਲੱਗਿਆ ਕਰੂਗਾ ਇਕੱਲਾ ਸਬਜ਼ੀ ਵਗੈਰਾ ਨੂੰ। ਤੇ ਤੇਲ ਲੈ ਜਾਂਦੀ। ਮੈਂ ਕਿਹਾ ਜਦੋਂ ਨਾ ਹੋਇਆ ਨਾ ਮੈਂ ਆਪੇ ਲੈ ਜੂੰਗੀ। ਮੈਂ ਕਿਹਾ ਮੈਨੂੰ ਪਹਿਲਾਂ ਨਾ ਤੂੰ ਲਾਲਚ ਦਿਆ। ਮੈਂ ਕਿਹਾ ਵੀ ਇਹ ਚੀਜ਼ ਦਾ ਕੋਈ ਲਾਲਚ ਹੈ ਵੀ ਜੇ ਭਰਾ ਵੀ ਪੇਕਿਆਂ ਦੇ ਘਰੇ ਕੋਈ ਚੀਜ਼ ਪਈ ਹੈ ਤੇ ਇਹਦਾ ਮਤਲਬ ਆਹੀ ਹੁੰਦਾ ਵੀ ਚੱਕ ਕੇ ਲੈ ਜਾਣੀ। ਮੈਂ ਕਿਹਾ ਹੈਗਾ ਮੇਰੇ ਕੋਲ, ਜਿੱਦੇ ਨਾ ਹੋਇਆ ਮੈਂ ਕਿਹਾ ਮੈਂ ਤੇਥੋਂ ਮੰਗ ਲੂੰਗੀ, ਮੈਨੂੰ ਕਿਹੜਾ ਕੋਈ ਉਹ ਹੈ ਹਨਾ। ਤੇ ਪੇਕਿਆਂ ਤੋਂ ਕੋਈ ਚੀਜ਼ ਮੰਗ ਲਗੇ ਆਪਾਂ ਨੂੰ ਹਨਾ, ਹੱਕ ਹੁੰਦਾ ਜਿੱਥੇ ਉਹ ਮੰਗਦੇ ਹੁੰਦੇ ਆ।
ਇਹ ਹਾਂ ਚੌੜ ਕਰੀ ਗਏ ਮੈਨੂੰ, ਤੇਲ ਲੈ ਜਾਂਦੀ ਆਈਂ ਕਹਿੰਦਾ ਹੁੰਦਾ। ਇਹ ਦੋ ਗੇੜੇ ਹੋ ਗਏ ਮੈਨੂੰ ਦੇਖਦੀ ਨੂੰ, ਤੇਲ ਲੈ ਜਾਂਦੀ। ਮੈਂ ਕਿਹਾ ਘਰੇ ਹੈਗਾ ਇੰਨਾ, ਕੀ ਕਰਨਾ ਮੈਂ। ਥੋੜਾ ਜਿਹਾ ਨਾ ਗੱਟਾ ਪਾਟਿਆ ਇਹ, ਇੱਥੋਂ ਆਪਾਂ ਸਿਉਣ ਦੱਬ ਦਿੰਦੇ।
ਮੈਂ ਦੱਬੂੰਗੀ।
ਇਹ ਮੇਰੇ ਨਾ ਜਵਾਕ ਇੱਕ ਤਾਂ ਮੈਨੂੰ ਕੁਛ ਨਹੀਂ ਕਰਨ ਦਿੰਦੇ, ਨਾਲ ਦੀ ਨਾਲ ਆਖਦੇ ਅਸੀਂ ਐਂ ਕਰਾਂਗੇ ਦੋਨੇ। ਹੁਣ ਉਹ ਵੱਡਾ ਸਿੱਖੀ ਜਾਂਦਾ
ਤੇ ਮੈਨੂੰ ਮੇਰੇ ਤੋਂ ਛੀਨ ਲਿਆ।
ਪੇਂਟ ਕਰਨਾ। ਲਓ ਜੀ, ਇੱਕ ਝੋਲਾ ਆਪਾਂ ਬਣਾਤਾ ਤੇ ਦੂਜੇ ਦੀ ਤਿਆਰੀ ਹੈ। ਇਸ ਤਰ੍ਹਾਂ ਬਣਾਤਾ ਆਪਾਂ ਝੋਲਾ। ਆਹ ਦੇਖੋ, ਕੁਛ ਵੀ ਲਿਆਉਣਾ, ਸੌਦਾ ਪੱਤਾ ਲਿਆਉਣਾ ਜਾਂ ਕੁਛ ਵੀ ਹੈ ਨਾ, ਤਾਂ ਇੱਕ ਤਿਆਰ ਕਰਕੇ ਆਪਾਂ ਝੋਲਾ ਤੈਅ ਮਾਰ ਕੇ ਰੱਖਤਾ। ਸਬਜ਼ੀ ਭਾਜੀ ਲਿਆਉਣੀ ਤਾਂ ਵਧੀਆ ਹੈ, ਜੇ ਕੋਈ ਰਾਸ਼ਨ ਵਗੈਰਾ ਲੈਣ ਜਾਣੇ ਉਹ ਤਾਂ ਵਧੀਆ। ਤੇ ਇੱਧਰ ਮੇਰੀ ਕੁੜੀ ਪੂਰੀ ਜੋਰਾਂ ਸ਼ੋਰਾਂ ਤੇ ਪੇਂਟਿੰਗ ਕਰੀ ਜਾਂਦੀ ਹੈ ਛੋਟੀ, ਤੇ ਆਹ ਪ੍ਰੀਤ ਨੇ ਕਰੀ ਹੈ ਪੇਂਟਿੰਗ। ਕਹਿੰਦੇ ਅਸੀਂ ਸਿੱਖ ਲਈਏ ਕਰਾਂ, ਪੂਰਾ ਸਿੱਖਣ ਦੀ ਕੋਸ਼ਿਸ਼, ਤਿਆਰ ਹੈ ਕੰਮ। ਤੇ ਅੱਜ ਤਾਂ ਫਿਰ ਅਸੀਂ ਚਾਦਰ ਤਾਂ ਪੇਂਟ ਨਹੀਂ ਕਰੀ, ਮੈਂ ਕਿਹਾ ਕਿਰਾ ਆਪਾਂ ਆਹ ਬਣਾ ਲਈਏ ਝੋਲੇ। ਝੋਲੇ ਬਣਾ ਕੇ ਤੇ ਫਿਰ ਆਪਾਂ ਕੂਲਰ ਦਾ ਛਾੜ ਬਣਾਵਾਂਗੇ ਕੱਲ੍ਹ ਨੂੰ। ਕੂਲਰ ਦਾ ਛਾੜ ਬਣਾ ਕੇ, ਨਾਲੇ ਕੂਲਰ ਦਾ ਛਾੜ ਬਣਾ ਦਾਂਗੇ ਕੱਲ੍ਹ ਨੂੰ, ਨਾਲੇ ਆਪਾਂ ਆਪਣਾ ਇਹਦੇ ਚ ਪੇਂਟਿੰਗ ਵਾਲੀ ਚਾਦਰ ਦਾ ਵਲੌਗ ਵੀ ਆਊਗਾ ਤੇ ਉਹ ਆਪਾਂ ਦਿਨੇ ਅਪਲੋਡ ਕਰ ਦਾਂਗੇ ਹਨਾ। 3 ਕੁ ਵਜੇ ਆਪਾਂ ਇਹ ਚਾਦਰ ਵਾਲਾ ਵਲੌਗ ਅੱਡ ਪਾ ਦਾਂਗੇ ਪੇਂਟਿੰਗ ਵਾਲਾ। ਤੇ ਸਾਰੇ ਭੈਣ ਭਰਾ ਪਲੀਜ਼ ਵਲੌਗ ਨੂੰ ਫੁੱਲ ਵਾਚ ਕਰ ਲਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਇਹ ਤਾਂ ਮੈਂ ਹਟ ਜਾ, ਧਾਗਾ ਪਾ ਲੈਣ ਦੇ ਮੈਨੂੰ। ਤੇ ਲਓ ਜੀ, ਮੈਂ ਕਿਹਾ ਪਹਿਲਾਂ ਤਨੀਆ ਬਣਾ ਕੇ ਰੱਖਦਾ ਹਨਾ। ਤੇ ਇਹ ਬੜਾ ਸੋਹਣਾ ਗੱਟਾ ਹੈ ਜੀ, ਤੁਸੀਂ ਆਖੋਗੇ ਕਿੱਡਾ ਬੜਾ ਸੋਹਣਾ ਗੱਟਾ ਇਹ। ਇਹ ਹੈਗਾ ਕਿਸਾਨ ਤੇ ਸਲਫਰ ਵਾਲਾ ਗੱਟਾ ਇਹ, ਨਾ ਤਾਂ ਇਹ DAP ਵਾਲਾ ਨਾ ਯੂਰੀਆ ਵਾਲਾ, ਇਹ ਸਲਫਰ ਵਾਲਾ ਗੱਟਾ ਹੈ, ਬਹੁਤ ਹੀ ਜ਼ਿਆਦਾ ਵਧੀਆ ਹੈ, ਬਹੁਤ ਸੋਹਣਾ ਗੱਟਾ ਹੈ ਦੋਨੇ ਪਾਸੇ।
ਕਿਸਾਨ ਫਸਲ ਫਸਲ ਕਿਸਾਨ ਫਸਲ।
ਸਲਫਰ ਵਾਲਾ ਇਹ ਸਾਡੇ ਹੈ ਹੀ ਨਹੀਂ ਸੀ ਜੀ ਗੱਟੇ, ਤੇ ਗੱਟੇ ਫਿਰ ਮੈਂ ਕਾਲਿਆਂ ਨੂੰ ਲਿਆਈ, ਮੈਂ ਲਿਆਈ ਕਈ ਗੱਟੇ। ਹਜੇ ਕੂਲਰ ਦਾ ਛਾੜ ਬਣਾਵਾਂਗੇ ਕੱਲ੍ਹ ਨੂੰ, ਤੇ ਕੂਲਰ ਦੇ ਛਾੜ ਵਾਸਤੇ ਵੀ ਸਰ ਜੂਗਾ, ਤੇ ਇੱਕ ਅੱਧਾ ਆਪਾਂ ਰੱਖਾਂਗੇ ਵੈਸੇ। ਇੱਕ ਤਾਂ ਸੱਚ ਮੈਂ ਲਾ ਲਿਆ, ਆਟਾ ਕਢਾਇਆ ਨਾ ਅੱਜ ਸੱਚ ਸਵੇਰੇ, ਇੱਕ ਗੱਟਾ ਤਾਂ ਮੈਂ ਲਾ ਲਿਆ ਆਟੇ ਵਾਸਤੇ, ਤੇ ਜਿੱਦਾਂ ਰਾਸ਼ਨ ਵਗੈਰਾ ਆਊਗਾ ਇੱਕ ਗੱਟਾ ਰੱਖਾਂਗੇ ਬਾਜਰੇ ਵਾਸਤੇ, ਕਿਉਂਕਿ ਬਾਜਰਾ ਵੀ ਮਿਲਿਆ ਕਰੂਗਾ ਹੁਣ। ਤੇ ਅੱਧੀ ਕਣਕ ਆਇਆ ਕਰੂ ਉੱਧਰ, ਅੱਧਾ ਆਇਆ ਕਰੂ ਬਾਜਰਾ, ਉਹਦੇ ਵਾਸਤੇ ਵੀ।
ਕਣਕ ਵੀ ਪੈ ਜੂਗੀ ਇਹਦੇ ਵਿੱਚ ਨਾ।
ਨਾ ਨਾ, ਇਹ ਤਾਂ ਵੈਸੇ ਸਮਾਨ ਜਿੱਦਾਂ ਵੀ ਜਿਵੇਂ ਇੱਥੇ ਰਾਸ਼ਨ ਕਾਰਡ ਤੇ ਦੋ ਗੱਟੇ ਪੈ ਜਾਇਆ ਕਰਨਗੇ, ਤੇ ਜਿੱਦਾਂ ਜੇ ਹੁਣ ਆਪਾਂ ਤੇਲ ਦੀ ਬੋਤਲ ਇਹ 'ਚ ਵਧੀਆ ਪੈ ਜਾਇਆ ਕਰੂਗੀ, 2 ਲੀਟਰ ਤੇਲ। ਗੱਟਿਆਂ ਬਿਨਾਂ ਹੀ ਸਾਨੂੰ ਝੋਲਿਆਂ ਬਿਨਾਂ ਤਾਂ ਬਾਹਲਾ ਔਖਾ ਸੀਗਾ, ਕਿਉਂਕਿ ਕੋਈ ਚੀਜ਼ ਵਸਤ ਲਿਆਉਣੀ, ਬੀਬੀ ਆਂਦੀ ਝੋਲਾ ਦੇ ਦਿਓ, ਝੋਲਾ ਕਹਿੰਦੇ ਕਾਹਦੇ ਬਣਾ ਕੇ, ਕੋਈ ਜੇ ਤਾਂ ਵਾਹੀ ਕਰਦੇ ਹੋ ਕੇ ਫਿਰ ਤਾਂ ਗੱਟੇ ਗੁੱਟੇ ਆ ਜਾਂਦੇ ਘਰੇ ਹਨਾ। ਤੇ ਫਿਰ ਤੁਹਾਨੂੰ ਪਤਾ ਕਾਹਦੇ ਗੱਟੇ ਆਉਣ ਤੇ ਕਾਹਦੇ ਝੋਲੇ ਬਣਾ ਕੇ।
ਇਸ ਕਰਕੇ ਵਿਚਾਰੇ ਰਣਵੀਰ ਨੂੰ ਕਿਹਾ, ਉਹ ਤਾਂ ਕਿੱਦਾਂ ਦੇ ਕਹੀ ਸੀ ਗੱਟੇ ਲੈ ਜੀ, ਗੱਟੇ ਲੈ ਜੀ, ਤੇ ਤਾਂ ਕਰਕੇ ਆਪਾਂ ਲਿਆਂਦੇ ਸੀ ਕਈ ਗੱਟੇ। ਚਲੋ ਆਪਣਾ ਸਰ ਜੂਗਾ, ਹੋਰ ਆਪਾਂ ਕੀ ਕਰਨੇ ਫਾਲਤੂ ਗੱਟੇ ਨੂੰ। ਤੇ ਆਹ ਬਣ ਗਈਆਂ ਜੀ ਦੋ ਤਲੀਆਂ। ਤੇ ਹੁਣ ਆਪਾਂ ਸਿਉਣੇ ਆ ਜੀ ਝੋਲਾ। ਚਲੋ ਫੇਰ ਦਿਖਾਵਾਂਗੇ ਜਦੋਂ ਬਣ ਗਿਆ। ਲਓ ਜੀ, ਆਪਣੇ ਆ ਗਿਆ ਮੀਂਹ ਅੱਜ। ਦੇਖੋ ਜੀ ਮੌਸਮ, ਕਣੀਆਂ ਕਣੀਆਂ ਆ ਗਈਆਂ ਜੀ ਤੇ ਟਾਈਮ 3:30 ਹੋ ਗਏ। ਹੋ ਗਏ ਬੀਬੀ 3:30?
ਮੈਂ ਦੇਖਿਆ ਟਾਈਮ।
ਆ ਭੱਜੀ ਫਿਰਦੀ ਬੀਬੀ ਸਾਡੀ ਸਮਾਨ ਚੱਕਦੀ। ਬੀਬੀ ਚੁੱਲ੍ਹਾ ਢੱਕ ਦੇ। ਤੇ ਆਪਾਂ ਹਜੇ ਮਸ਼ੀਨ ਤੇ ਬੈਠੀ ਆ ਮੈਂ, ਥੋੜਾ ਰਹਿੰਦਾ ਹਜੇ ਸਿਉਣ ਵਾਲਾ ਝੋਲਾ। ਦੇਖੋ ਲਓ ਜੀ, ਆਪਣੇ ਦਾ ਹੋ ਗਿਆ ਜੀ ਮੌਸਮ ਖਰਾਬ ਤੇ ਇਹ ਤੋਂ ਬਾਅਦ ਹੋ ਜੂਗੀ ਠੰਡ, ਤੇ ਠੰਡ ਹੋ ਜੂਗੀ ਠੰਡ ਮੀਂਹ ਪੈਣ ਤੋਂ ਬਾਅਦ। ਤੇ ਆਪਣਾ ਬੂਟਾ ਵਿਚਾਰਾ ਜਮਾ ਐ ਹੋ ਗਿਆ ਅੱਜ। ਕੋਈ ਨਹੀਂ, ਫੁੱਟਿਆ ਹੋਊਗਾ, ਕੋਈ ਗੱਲ ਨਹੀਂ, ਵਧੀਆ ਹੀ ਇਦੋਂ ਸੋਹਣਾ ਬਣੂਗਾ, ਸਿੱਧਾ ਸਿੱਧਾ ਜਾਊਗਾ, ਕਿਉਂਕਿ ਟੇਢਾ ਹੋ ਕੇ ਦੋ ਮੰਜਿਆਂ ਦਾ ਥਾਂ ਰੋਕ ਲਿਆ ਸੀ ਜੀ ਇਹਨੇ। ਤੇ ਚਲੋ ਜੀ, ਮੈਂ ਕਿਹਾ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ, ਮੌਸਮ ਦਿਖਾਉਣੇ, ਕਣੀਆਂ ਠੰਡੀਆਂ ਠੰਡੀਆਂ, ਫਰਸ਼ ਆਏ ਹੋ ਗਈ। ਤੇ ਚੱਕਦੀ ਜੀ ਆਪਾਂ ਝਾੜੂ, ਭਿੱਜੀ ਜਾਂਦਾ ਆਪਣਾ, ਤੇ ਚੁੱਲ੍ਹਾ ਢੱਕ ਦਈਏ। ਉਹ ਵਾਈਫਾਈ ਵਾਲੇ ਡੱਬੇ ਬਣੀ ਮੇਰਾ ਧਿਆਨ ਆ, ਤੁਸੀਂ ਆਖੋਗੇ ਵੀਡੀਓ ਸਟਾਰਟ ਕਰ ਰੱਖੀ ਹੈ ਤੇ ਉਧਰ ਕੀ ਦੇ ਕਰੀ ਜਾਂਦੀ ਹੈ, ਦੇਖੀ ਜਾਂਦੀ ਹੈ, ਵੀ ਉਹਨੂੰ ਕੋਈ ਡਰ ਤਾਂ ਨਹੀਂਗਾ। ਡੱਬੇ ਦਾ ਸੋਚ ਰਹੀ ਸੀ ਜੀ, ਕਣੀਆਂ ਆਈ ਜਾਂਦੀਆਂ, ਵੀ ਇਹਨੂੰ ਕੋਈ ਡਰ ਤਾਂ ਨਹੀਂ ਹਨਾ। ਸਾਰੇ ਭੈਣ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਨੂੰ ਤਾਂ ਇਹ ਚੀਜ਼ ਬਾਰੇ ਹਜੇ ਇੰਨਾ ਪਤਾ ਨਹੀਂ, ਕਿਉਂਕਿ ਵਾਈਫਾਈ ਆਪਾਂ ਹੁਣੀ ਲਵਾਈਏ। ਤੇ ਜ਼ਰੂਰ ਕਮੈਂਟ ਕਰਿਓ ਹਨਾ ਵੀ ਇਹਨੂੰ ਕੋਈ ਡਰ ਤਾਂ ਨਹੀਂ ਹੈਗਾ ਵੀ ਜਿੱਦਾਂ ਮੀਂਹ ਵਗੈਰਾ ਆ ਰਿਹਾ, ਬਾਰਿਸ਼ ਕਣੀਆਂ ਨਾਲ। ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਬੀਬੀ ਆਪਣੀ ਢੱਕੀ ਜਾਂਦੀ ਚੁੱਲ੍ਹੇ ਹਾਰੇ, ਬੁੜੀਆਂ ਨੂੰ ਸ਼ੌਂਕ ਹੁੰਦਾ ਪੁਰਾਣੀਆਂ ਨੂੰ ਚੁੱਲ੍ਹੇ ਹਾਰੇ ਢੱਕਣ ਦਾ।
ਨਹੀਂ, ਉਹ ਥੋੜਾ ਜਿਹਾ।
ਬਾਹਲਾ ਮੀਂਹ ਨਹੀਂ ਆਉਂਦਾ ਬੀਬੀ, ਇਹ ਤਾਂ ਬਸ ਇੱਕ ਰੱਬ ਠੰਡ ਕਰਦਾ ਹੈ।
ਪਾਣੀ ਪਊਗਾ ਉੱਤੇ।
ਚੱਲ ਮੈਂ ਬੂਟ ਚੱਕ ਲਾਂ ਹਨਾ ਮੇਰੇ। ਤੇ ਅੱਜ ਤਾਂ ਬੀਬੀ ਨੇ ਸਾਰਾ ਸਮਾਨ ਚੱਕਤਾ ਬਈ ਆਪਣਾ ਤੌਲ ਕੇ।
ਉਹ ਪਾਉਣਾ ਵੀ ਸੀ ਸਾਰਾ।
ਕਿਹੜਾ ਪਾਉਣਾ? ਹਾਂ ਪਿਆ, ਚੱਕ ਦੇ। ਲਓ ਜੀ।
ਮੈਂ ਧੋ ਦਿੰਦੀ ਹੁੰਦੀ ਆ ਉਹ ਵੀ ਜਦੋਂ ਉਹ ਕਰਦੀ ਆ ਭਾਂਡੇ ਮਾਂਜਦੀ ਆ।
ਪੂਣੇ ਦਾ ਤਾਂ ਫਿਕਰ ਨਹੀਂ ਹੁਣ ਜਿੱਦਾਂ ਦੀ ਬੀਬੀ ਆਈ ਆਪਣੀ, ਪੌਣੇ ਪੂਣੇ ਉਹਦੀ ਮਸਲ ਦਿੰਦੀ। ਲਓ ਜੀ, ਮੌਸਮ ਹੋ ਗਿਆ ਖਰਾਬ ਜੀ, ਠੰਡ ਹੋਊਗੀ ਹੁਣ, ਪੈਣਗੀਆਂ ਧੁੰਦਾਂ, ਕੱਢਣੇ ਪੈਣਗੇ ਮੋਟੇ ਸੂਟ। ਲਓ ਜੀ, ਆਪਾਂ ਬਣਾਉਣੇ ਆ ਸਾਬਤੀ ਹਰੀ ਮੂੰਗੀ ਤੇ ਅਸੀਂ ਹੋ ਗਏ ਲੇਟ ਥੋੜੇ ਜਿਹੇ।
ਤੇ ਭੁੱਖ ਲੱਗ ਰਹੀ ਹੈ ਬਾਹਲੀ।
ਹੁਣ ਬੱਚਾ ਪਾ ਦਿੰਦੀ ਤਾਂ ਮੈਂ ਰਹਿਣ ਦਿੰਦੀ।
ਕੋਈ ਨਹੀਂ, ਮੈਂ ਬਣਾ ਲੈਣੀ ਬੀਬੀ, ਹੁਣ ਬਣ ਜੂਗੀ। ਤੇ ਅਸੀਂ ਜੀ ਥੋੜਾ ਕੰਮ ਗਏ ਸੀਗੇ ਮੈਂ ਤੇ ਜਸ਼ਨ, ਲਿਆਉਣਾ ਕਰਨਾ ਤਾਂ ਕੁਛ ਨਹੀਂ ਸੀਗਾ। ਤੇ ਅੱਜ ਆਪਾਂ ਬਾਬੇ ਦਾ ਤੇਲ ਪਾਉਣ ਗਏ ਸੀਗੇ ਥੋੜਾ ਜਿਹਾ ਨਾ ਜਸ਼ਨ ਤੇ ਪ੍ਰੀਤ ਵਾਸਤੇ। ਆਪਾਂ ਮੈਂ ਕਈ ਕੁ ਦਿਨਾਂ ਤੋਂ ਮਤਲਬ ਪਾ ਦਿੰਦੀ ਹੁੰਦੀ ਹਾਂ, ਜਿੱਦਾਂ ਕਿ ਮਹੀਨੇ ਦੇ ਮਹੀਨੇ ਪਾਉਣੇ ਹੋਣ ਤਾਂ ਆਪਾਂ 6 ਮਹੀਨੇ ਤੋਂ ਵੀ ਪਾ ਦਿੰਦੇ ਹਾਂ, ਮਹੀਨੇ ਦੇ ਮਹੀਨੇ ਵੀ। ਜਦੋਂ ਮੈਨੂੰ ਐਂ ਜੇ ਲੱਗੇ ਹਨਾ ਵੀ ਬੱਚੇ ਥੋੜੀ ਜਿਹੀ ਜ਼ਿਆਦਾ ਘਬਰਾਹਟ ਜੀ ਕਰਦੇ ਆ ਹਨਾ, ਉਸ ਹਿਸਾਬ ਨਾਲ ਫਿਰ ਮੈਂ 10 ਦਿਨਾਂ ਤੋਂ ਵੀ ਪਾਇਆ ਹੁੰਦੀ, ਕਈ ਵਾਰੀ 15 ਤੋਂ ਵੀ ਪਾਇਆ ਹੁੰਦੀ ਹਾਂ। ਤੇ ਕਿਉਂਕਿ ਕੋਈ ਡਰ ਨਹੀਂ ਹੁੰਦਾ ਹਨਾ, ਬੱਚਿਆਂ ਲਈ ਠੀਕ ਹੁੰਦਾ ਹੈਗਾ।
ਮੈਂ ਤੇ ਜਸ਼ਨ ਉੱਧਰ ਜਾ ਵੜੇ, ਨਹਾ ਨੂਹ ਕੇ ਵਗ ਗਈਆਂ ਸੀ ਅਸੀਂ ਮਾਵਾਂ ਧੀਆਂ। ਤੇ ਅੱਜ ਸਾਡੇ ਕੰਮ ਦੇਖ ਲਓ, ਪਤਾ ਵੀ ਚੰਗਾ ਭਲਾ ਇੰਨਾ ਮੀਂਹ ਆਇਆ, ਤੂਫਾਨ ਆਇਆ, ਐਡਾ ਭੈੜਾ ਝੱਖੜ ਝੋਲਾ ਆਇਆ ਹੈਗਾ, ਸਾਰੇ ਸੜਕਾਂ ਤੇ ਪਾਣੀ ਖੜਾ। ਅੱਜ ਰਕਾਨ ਮੈਂ ਜੁੱਤੀ ਪਾ ਕੇ ਲੈ ਗਈ, ਊਂ ਬੈਲੀ ਜੀ ਪਾ ਕੇ ਲੈ ਕੇ ਜਾਂਦੇ ਸੀ ਪਾਣੀ ਦੀ।
ਤੇ ਪਹਿਲਾਂ ਉੱਥੇ ਪਾਣੀ ਸੀਗਾ ਜਿੱਥੋਂ ਅਸੀਂ ਲੰਘਣ ਲੱਗੇ ਸੀ, ਫਿਰ ਸਾਨੂੰ ਪਰਾਂ ਨਿਕਲਣ ਲੱਗਿਆ।
ਵਾਪਸ ਆਉਣ ਵੇਲੇ ਉੱਥੇ ਸਾਰਾ ਸੀਵਰ 'ਚ ਵੜ ਗਿਆ ਪਾਣੀ, ਉੱਥੇ ਹੀ ਅਸੀਂ ਲੰਘਿਆ ਤੇ ਪਹਿਲਾਂ ਅਸੀਂ ਮੁੜ ਕੇ ਹੋਰ ਪਾਸੇ ਦੀ ਗਏ ਜਿੱਧਰ ਦੀ ਪਾਣੀ ਹੈ ਨਹੀਂ ਸੀਗਾ। ਤੇ ਮੈਂ ਜਸ਼ਨ ਕਹਿੰਦੀ ਮੰਮੀ ਆ ਜਾ ਆ ਜਾ, ਮੈਂ ਕਿੱਥੇ ਪੁੱਤ, ਮੇਰੇ ਚੱਪਲਾਂ ਵਾਲੀ ਵਾਂਗ ਜੁੱਤੀ ਪਾ ਗਈ ਅੱਜ। ਮੈਂ ਤੇਰੀ ਮਾਂ ਦੇਖ ਅੱਜ ਮੀਂਹ ਆਇਆ ਤੇ ਅੱਜ ਮੈਂ ਚੱਕ ਕੇ ਜੁੱਤੀ ਪਾ ਲਈ, ਐ ਨਹੀਂ ਹੈਗਾ ਵੀ ਪਾਣੀ ਆਊਗਾ ਉੱਥੇ ਸੜਕਾਂ ਤੇ। ਕਦੇ ਕਦੇ ਤਾਂ ਇਹੋ ਜਿਹੀ ਹੁੰਦੀ ਹੈ ਝੇੜ ਵਾਲੀ। ਤੇ ਲਓ ਜੀ, ਜੀਰਾ ਆਪਣਾ ਹੋ ਗਿਆ ਫਰਾਈ। ਆਪਾਂ ਦੋ ਹਰੀਆਂ ਮਿਰਚਾਂ ਤੇ ਦੋ ਹੀ ਗੰਢੇ ਚੀਰੇ ਆ। ਤੇ ਅੱਜ ਬੀਬੀ ਕਹਿੰਦੀ ਉਹ ਮਤਲਬ ਪਹਿਲਾਂ ਸਾਡੀ ਸਲਾਹ ਸੀ ਕੱਦੂ ਬਣਾਉਣ ਦੀ, ਫਿਰ ਜਵਾਕ ਕਹਿੰਦੇ ਅਸੀਂ ਕੱਦੂ ਖਾਂਦੇ ਨਹੀਂ। ਫਿਰ ਅਸੀਂ ਭਾਈ ਇਦੋਂ ਬਾਅਦ ਸੋਚਿਆ ਸੋਚਿਆ ਵੀ ਕਾਹਦੀ ਬਣਾਈ ਜਾਵੇ, ਤੇ ਫਿਰ ਅਸੀਂ ਸੋਚਿਆ ਵੀ ਦੁਕਾਨ ਤੇ ਪੈਸੇ ਕਾਹਦੇ ਵਾਸਤੇ ਲਾਉਣੇ ਆ ਜਦੋਂ ਘਰੇ ਹਰੀ ਮੂੰਗੀ ਪਈ ਹੈ। ਫਿਰ ਬੀਬੀ ਨੇ ਭਿਉਂਤੀ ਸੀਗੀ ਮੀਂਹ ਜਾਏ ਬਾਅਦ, ਤੇ ਭਿਉਂ ਕੇ ਰੱਖਤੀ ਸੀ ਗਰਮ ਪਾਣੀ 'ਚ, ਤੇ ਹੁਣ ਆਪਾਂ ਉਹੀ ਬਣਾਉਣੇ ਆ। ਤੇ ਟਾਈਮ ਤਾਂ 6 ਦਾ ਹੋਇਆ ਪਿਆ, ਪਰ ਰਿੰਨ ਲਾਂਗੇ, ਕੋਈ ਵੀ ਵੱਡੀ ਗੱਲ ਨਹੀਂ, ਰਿੱਝ ਜੂਗੀ।
6:06।
ਹਾਂ, 6 ਵੱਜ ਗਏ ਮੈਨੂੰ ਪਤਾ। ਤੇ ਦਾਲ ਤਾਂ ਆਪਾਂ ਰਿੰਨ ਲਾਂਗੇ, ਜਿੱਥੇ ਚਾਰ ਸੀਟੀਆਂ ਨਾਲ ਬਣਦੀ ਸੱਤ ਨਾਲ ਬਣ ਜੂਗੀ।
ਸੈਕਿੰਡ।
ਬਣਾ ਕੇ ਹਟਾਂਗੇ ਦਾਲ ਤਾਂ ਆਪਾਂ ਅੱਜ ਦਾਲ ਹੀ ਖਾਵਾਂਗੇ ਮੂੰਗੀ ਦੀ। ਤੇ ਲਓ ਜੀ, ਮਸਾਲਾ ਆਪਣੇ ਗੰਢੇ ਵੀ ਭੁੱਜ ਗਏ। ਹਾਂ, ਤਾਂ ਜੀਰਾ ਪਾਇਆ ਸੀ ਉਹਦੇ ਆਰਸੀਐਮ ਤੋਂ ਲਿਆ ਸੀਗਾ ਜੀਰਾ, ਤੇ ਹੁਣ ਅਸੀਂ ਪਾ ਲੈਂਦੇ ਹਾਂ। ਅਸੀਂ ਤਾਂ ਉਹਦੇ 'ਚ ਰਾਇਤੇ 'ਚ ਵੀ ਪਾ ਲੈਂਦੇ ਜੀਰਾ।
ਮੰਮੀ, ਮੰਮੀ, ਜਿਹੜਾ ਆਪਾਂ ਆਰਸੀਐਮ ਤੋਂ ਲੈਤਾ ਸੀਗਾ, ਉਹ ਮਿਠਾਈ ਬਣਾਉਣ ਵਾਲਾ, ਉਹ ਕਿੱਦਾਂ ਬਣਾਵਾਂਗੇ?
ਬੇਸਣ
ਹੂੰ।
ਦੇਖ ਲਾਂਗੇ, ਬਣਾ ਲਾਂਗੇ ਮਿਠਾਈ, ਤੁਹਾਨੂੰ ਬਣਾ ਦੂੰਗੀ ਇੱਕ ਦਿਨ।
ਮੈਨੂੰ ਭੁੱਖੇ ਵਾਲੀ ਲੱਗਦੀ ਹੈ।
ਭੁੱਖ ਤਾਂ ਹੁਣ ਸੁੱਖਣਾ ਵੱਡਾ ਹੋ ਗਿਆ ਪੁੱਤ, ਭੁੱਖ ਤਾਂ ਵੱਡੇ ਬੱਚਿਆਂ ਨੂੰ ਲੱਗਦੀ ਹੁੰਦੀ। ਅਸੀਂ ਨਿਆਣਾ
ਹੁਣ ਮੈਂ ਮੰਮੀ ਵਰਗੀਆਂ, ਮੰਮੀ ਜਿੰਨੀਆਂ ਰੋਟੀਆਂ ਖਾਂਦੀਆਂ ਉਨੀਆਂ ਖਾਣ ਲੱਗ ਜੂ। ਤੇ ਇਹ ਗਿਆ ਪਾਣੀ।
ਮਸਾਂ ਖਾਣ ਲੱਗਿਆ ਰੋਟੀ ਪਾਣੀ ਜਿਹੜੀ ਹਰਨ। ਤੇ ਅੱਜ ਨਾ ਇਗਨੋਰ ਕਰਿਓ ਕਿਉਂਕਿ ਸਾਡੇ ਚੌਂਤਰੇ ਦਾ ਹੈਗਾ ਬੁਰਾ ਹਾਲ। ਤੇ ਸਵੇਰੇ ਪੋਚਾ ਪੂਚਾ ਲਾ ਕੇ ਐਡਾ ਸੋਹਣਾ ਚੌਂਤਰਾ ਬਣਾਇਆ, ਮੀਂਹ ਨੇ ਬੁਰਾ ਹਾਲ ਕਰਤਾ।
ਮੰਮੀ,
ਤੇ ਦੇਖੋ ਜੀ ਚੌਂਤਰੇ ਦਾ ਹਾਲ ਦੇਖੋ ਸਾਡੇ।
ਕਿੱਡਾ ਵੱਡਾ ਵੱਡਾ ਲੱਗਦਾ ਨਾ ਹੁਣ ਚੌਂਤਰਾ ਪੇੜ ਕੱਢਦਾ।
ਹਾਂ, ਤੇ ਇੰਨਾ ਕੁ ਜ਼ਿਆਦਾ ਬਾਹਲਾ ਮਿੱਟਾ ਆਇਆ ਕੋਠੇ ਤੋਂ, ਇੰਨਾ ਕੁ ਜ਼ਿਆਦਾ ਰੇਤਾ ਆਇਆ। ਤੇ ਫਿਰ ਹੁਣ ਅਸੀਂ ਆਖਿਆ ਸ਼ਾਮ ਨੂੰ ਕਾਹਨੂੰ ਝਾੜੂ ਮਾਰਨਾ, ਹੁਣ ਇਹਨੂੰ ਸਵੇਰੇ ਹੀ ਦੇਖਾਂਗੇ। ਬਾਕੀ ਨਾਲੇ ਮੌਸਮ ਦਾ ਪਤਾ ਲੱਗ ਜੂਗਾ, ਜੇ ਤਾਂ ਭਾਈ ਸਵੇਰੇ ਵੀ ਮੀਂਹ ਆ ਗਿਆ ਤਾਂ ਕੀ ਆਖਣਾ, ਨਹੀਂ ਫਿਰ ਪੋਚਾ ਪੂਚਾ ਲਾ ਕੇ ਝਾੜੂ ਕੱਢ ਕੇ ਆਪਾਂ ਵਧੀਆ ਕਲੀਨ ਕਰ ਲਾਂਗੇ। ਤੇ ਲਓ ਜੀ, ਤੁਸੀਂ ਐਂ ਸੋਚੋਗੇ ਵੀ ਦਾਲ ਪਾਉਣ ਵੇਲੇ ਬੋਲੀ ਕਿਉਂ ਨਹੀਂ? ਕਹਿੰਦੇ ਹੁੰਦੇ ਵੀ ਜਦੋਂ ਆਪਾਂ ਦਾਲ ਵਗੈਰਾ ਕੁੱਕਰ 'ਚ ਪਾਉਣੇ ਆ ਨਾ ਹਰੀ ਮੂੰਗੀ, ਉਦੋਂ ਬੋਲੇ ਨਾਲ ਕੋਕੜੂ ਬਣ ਜਾਂਦੀ, ਇਸ ਕਰਕੇ ਮੈਂ ਬੋਲੀ ਨਹੀਂ ਚੁੱਕੀ ਸੀਗੀ।
ਕੋਕੜੂ ਕੀ ਹੁੰਦਾ?
ਕੋਕੜੂ ਮਤਲਬ ਜੜ੍ਹਾਂ ਹੀ ਥੱਲੇ ਆਈ ਜਾਂਦੇ ਕਰੜੇ ਕਰੜੇ ਜੀ, ਇਹਦੇ ਮੂੰਗੀ ਦੇ ਕੋਕੜੂ ਜਿਹੇ ਬਣ ਜਾਂਦੇ। ਤੇ ਹੁਣ ਆਪਾਂ ਨਾਲ ਦੀ ਨਾਲ ਕਰ ਲਗੇ ਜੀ ਦੁੱਧ ਗਰਮ। ਤੇ ਬਾਕੀ ਜੀ ਹਨਾ ਅੱਜ ਬਸ ਜੀ ਜਿੰਨੀ ਕੁ ਵੀਡੀਓ ਬਣੀ ਆਪਾਂ ਅਪਲੋਡ ਕਰ ਦਿੰਦੇ ਆ, ਕਿਉਂਕਿ ਲਾਈਟ ਹੈ ਨਹੀਂ ਗੀ ਤੁਹਾਨੂੰ ਪਤਾ ਹੈ। ਤੇ ਇਨਵਰਟਰ ਤੇ ਸਾਡੇ ਪਲੱਗ ਹੈ ਨਹੀਂਗਾ ਘਰੇ ਕੋਈ ਵੀ, ਵੀ ਪਲੱਗ ਕੋਈ ਨਹੀਂ ਵਿਹਲਾ ਸਾਡੇ। ਇੱਕ ਤੇ ਵਾਈਫਾਈ ਵਾਲਾ ਪਲੱਗ ਲੱਗ ਗਿਆ, ਇੱਕ LCD ਲੱਗ ਰਹੀ ਹੈ ਤੇ ਇੱਕ ਤੇ ਆਪਣੇ ਇਨਵਰਟਰ ਲੱਗ ਰਿਹਾ, ਇਨਵਰਟਰ ਵਾਲਾ ਪਲੱਗ ਲੱਗ ਰਿਹਾ ਤੇ ਆਪਣੇ ਇੱਕ ਬੋਰਡ ਲਵਾਉਣ ਵਾਲਾ ਜਿਹਦੇ ਤੇ ਕਿ ਆਪਾਂ ਫੋਨ ਵਗੈਰਾ ਚਾਰਜ ਕਰ ਲਈਏ, ਤੇ ਉਹ ਹੁਣ ਹੈ ਨਹੀਂ ਆਪਣੇ। ਇਸ ਕਰਕੇ ਲਾਈਟ ਹੁਣ ਜਦੋਂ ਪਤਾ ਵੀ ਇੱਧਰ ਲਾਈਟ ਦਾ ਕਨੈਕਸ਼ਨ ਹੈ ਨਹੀਂ ਰਸੋਈ 'ਚ, ਚਰਾਗਾਂ ਵਾਲੇ ਕਮਰੇ 'ਚ ਹੈ ਨਹੀਂ, ਪੇਟੀਆਂ ਵਾਲੇ ਕਮਰੇ 'ਚ ਹੋ ਜਾਂਦਾ ਚਾਰਜ ਫੋਨ, ਇੱਧਰ ਦਾ ਭਾਵੇਂ ਕਰ ਲਈਏ ਅਸੀਂ। ਤੇ ਬਾਕੀ ਜੀ ਅੱਜ ਹਨਾ ਸਾਰਾ ਦਿਨ ਮਸ਼ੀਨ ਤੇ ਬੈਠੇ ਰਹੇ ਤੇ ਬਸ ਦੋ ਵਧੀਆ ਆਪਾਂ ਬਹੁਤ ਸੋਹਣੇ ਮਸ਼ੀਨ ਡਾਈ ਸੀਗੀ।
ਮਸ਼ੀਨ? ਅੱਛਾ।
ਤੇ ਦੋ ਆਪਾਂ ਕਰ ਲਏ ਹਨਾ ਬਹੁਤ ਵਧੀਆ ਝੋਲੇ ਤਿਆਰ, ਤੇ ਉਹਦੀ ਸਾਨੂੰ ਜ਼ਰੂਰਤ ਸੀਗੀ ਕਿਉਂਕਿ ਕਿਸੇ ਵੇਲੇ ਨਾ ਜਿਹੜੇ ਸੂਟਾਂ ਵਾਲੇ ਲਿਫਾਫੇ ਜਿਹੇ ਆਉਂਦੇ ਆ ਨਾ, ਉਹ ਵੀ ਕਈ ਵਾਰੀ ਫਟ ਜਾਂਦੇ ਸੀ। ਮੇਰੇ ਨਾਲ ਇੱਕ ਦੋ ਵਾਰੀ ਬਹੁਤ ਵਾਰੀ ਚਾਂਸ ਬਣਿਆਗਾ, ਕਿਉਂਕਿ ਘਰੇ ਗੱਟੇ ਹੈ ਨਹੀਂ ਸੀ, ਗੱਟੇ ਫਿਰ ਸਪੈਸ਼ਲ ਜਾ ਕੇ ਕਾਲੇ ਵਾਲਿਓਂ ਮੈਂ ਲਿਆਈ ਹਨਾ। ਵੈਸੇ ਮੈਨੂੰ ਹੋਰ ਵੀ ਕੰਮ ਸੀ, ਚਲੋ ਮੈਂ ਕਿਹਾ ਨਾਲੇ ਛੁੱਟੀ ਹੈ, ਜਸ਼ਨ ਮਿਲਿਆ ਆਊਗੀ ਤੇ ਨਾਲੇ ਅਸੀਂ ਗੱਟੇ ਲਿਆਏ। ਤੇ ਮੇਰੇ ਨਾਲ ਇੱਕ ਵਾਰੀ ਕੀ ਹੋਈ ਭਾਈ, ਅਸੀਂ ਰਾਸ਼ਨ ਲੈਣ ਜਾ ਵੜੇ ਤੇ ਕਾਰਡ ਪਾ ਲਿਆ ਮੈਂ, ਕਾਰਡ ਪਾ ਕੇ ਤੇ ਮੈਂ ਉਹ ਲਿਫਾਫਾ ਦੂਸਰਾ ਹੁੰਦਾ ਜਿਹੜਾ ਸੂਟਾਂ ਵਾਲੇ ਲਿਫਾਫੇ ਹੁੰਦੇ ਵੇਖ, ਉਹਦੇ 'ਚ ਮੈਂ ਪੈਸੇ ਸਿੱਟ ਲਏ। ਤੇ ਉਹ ਰਾਸ਼ਨ ਕਾਰਡ ਤੁਹਾਨੂੰ ਪਤਾ ਹੁਣ ਚੁੱਜਾਂ ਜਿਹੇ ਵਾਲੇ ਕਰੜੇ ਜਿਹੇ ਬਣਾਉਣ ਲੱਗ ਗਏ, ਜਿੱਦਾਂ ਕਿ ਫੈਮਿਲੀ ID ਬਣਦੀ ਹੈ। ਤੇ ਉਹ ਨਾ ਪਤਾ ਨਹੀਂ ਕਿਵੇਂ ਫਟਿਆ, ਉਹ ਰਾਸ਼ਨ ਕਾਰਡ ਨਾਲ ਲਿਫਾਫਾ ਫਟ ਗਿਆ। ਜਦੋਂ ਫਟ ਗਿਆ ਲਿਫਾਫਾ ਤੇ ਪੈਸੇ ਮੇਰੇ ਲਿਫਾਫੇ 'ਚੋਂ ਨਾ ਐਂ ਡਿੱਗ ਪਏ, ਤੇ ਉਹ ਕੁਦਰਤੀ ਪਤਾ ਲੱਗ ਗਿਆ ਹਨਾ ਵੀ ਜਦੋਂ ਮੇਰੀ ਆਦਤ ਹੈ ਲਿਫਾਫੇ ਨੂੰ ਐਂ ਕਰਕੇ ਐਂ ਕਰਕੇ, ਤੇ ਇੱਕ ਮੈਂ ਫੋਨ ਦਾ ਬਾਹਲਾ ਕਿ ਧਿਆਨ ਰੱਖਦੀ, ਮੈਨੂੰ ਐਂ ਹੁੰਦਾ ਮੇਰਾ ਫੋਨ ਨਾ ਡਿੱਗ ਪਏ ਕਿਤੇ, ਮੈਂ ਰੱਖ ਕੇ ਨਾ ਭੁੱਲ ਜਾਂ ਬਾਹਰ ਅੰਦਰ ਕਿਤੇ ਵੀ ਜਾਂਦੀ ਹਾਂ। ਜਦੋਂ ਐਂ ਪੈਸੇ ਡਿੱਗ ਪਏ ਨਾ, ਕੁਦਰਤੀ ਮੈਂ ਲਿਫਾਫਾ ਜਦੋਂ ਐਂ ਦੇਖਿਆ ਪੈਸੇ ਐਂ ਡਿੱਗ ਪਏ 100 ਰੁਪਿਆ, ਉਹ ਮੈਂ ਨਾਲ ਦੀ ਨਾਲ ਚੱਕ ਲਏ ਹਨਾ, ਕੁਦਰਤੀ ਬਚਤ ਰਹਿ ਗਈ।
ਕਿਦੋਂ?
ਵਾਹਵਾ ਟਾਈਮ ਹੋ ਗਿਆ ਸਾਲ ਸਾਰਾ। ਤੇ ਫਿਰ ਵੀ ਜੇ ਉਹ ਪੈਸੇ ਮੈਨੂੰ ਨਾ ਪਤਾ ਲੱਗਦਾ ਤਾਂ ਨਾਲੇ ਤਾਂ ਰਾਸ਼ਨ ਨਹੀਂ ਲੈ ਕੇ ਆਇਆ ਜਾਂਦਾ ਸੀ, ਕਿਉਂਕਿ ਪੈਸੇ ਤੋਂ ਬਗੈਰ ਰਾਸ਼ਨ ਕਾਹਦਾ ਲਿਆਉਂਦੇ ਹਨਾ। ਉਦੋਂ ਤਾਂ 54 ਕੁ ਰੁਪਈਏ ਲੈਂਦੇ ਹੁੰਦੇ ਸੀ, ਹੁਣ ਹੀ ਜ਼ਿਆਦਾ ਕਰਤਾ 100 ਰੁਪਈਆ। ਤੇ ਉਦੋਂ ਦੀ ਮੇਰੇ ਨਾਲ ਇੰਨੀ ਕੁ ਭੈੜੀ ਹੋਈ ਹੈ, ਕਿੰਨਾ ਟਾਈਮ ਹੋ ਗਿਆ ਉਹ ਚੀਜ਼ ਨੂੰ। ਤੇ ਫਿਰ ਮੇਰੇ ਕੋਲ ਨਾ ਮੈਂ ਕਾਲੇ ਵਾਲੀ ਜਾਂਦੀ ਤੇ ਦੋ ਤਾਂ ਜਵਾਕਾਂ ਦੇ ਕੱਪੜੇ ਹੋ ਜਾਂਦੇ, ਮੇਰੇ ਕੱਪੜੇ ਹੋ ਜਾਂਦੇ ਕਿੰਨਾ ਹਨਾ, ਤੇ ਸਮਾਨ ਚੱਕਣ ਦੀ ਪਹੁੰਚ ਨਾ ਪੈਂਦੀ, ਜਿੱਦਾਂ ਗੱਟੇ ਗੁੱਟੇ ਮੈਂ ਭਾਵਾਂ ਦੀ ਪਹਿਲਾਂ ਲਿਆਉਂਦੀ। ਐਤਕੀ ਮੈਂ ਇਸ ਵਾਰ ਐਂ ਸੋਚਿਆ ਵੀ ਸਾਡੇ ਇੱਕ ਸੂਟ ਜਸ਼ਨ ਦਾ ਸੀ, ਇੱਕ ਮੇਰਾ ਸੂਟ ਸੀਗਾ, ਤੇ ਦੋ ਹੀ ਸੂਟ ਲੈ ਗਈਆਂ ਸੀ, ਇੱਕ ਪਾ ਕੇ ਲੈ ਗਏ। ਫਿਰ ਮੈਂ ਸੋਚਿਆ ਐਤਕੀ ਲੈ ਲਏ ਆਪਾਂ ਹਨਾ, ਆਪਣੇ ਕੋਲੇ ਕੋਈ ਖਾਸ ਜਸ਼ਨ ਇੰਨਾ ਸਮਾਨ ਹੈ ਨਹੀਂ, ਮੈਂ ਕਿਹਾ ਲੈ ਚੱਲਦੇ ਆਪਾਂ ਗੱਟੇ। ਤੇ ਇਸ ਕਰਕੇ ਫਿਰ ਆਪਾਂ ਨਾ ਰੇਹ ਵਾਲੇ ਵਧੀਆ DAP ਤੇ ਯੂਰੀਆ ਵਾਲੇ ਗੱਟੇ ਲਿਆਂਦੇ ਬਹੁਤ ਸੋਹਣੇ, ਤੇ ਆਪਾਂ ਕੂਲਰ ਦਾ ਛੜ ਵੀ ਬਣਾਵਾਂਗੇ ਕੱਲ੍ਹ ਨੂੰ।
ਤੇ ਬਾਕੀ ਕਹਿੰਦੇ ਹੁੰਦੇ ਜਿਹੜੀ ਚੀਜ਼ ਦੀ ਸੈਂਦ ਜਦੋਂ ਆਉਂਦੀ ਹੈ ਨਾ, ਉਦੋਂ ਉਹਦਾ ਹੀ ਕੰਮ ਹੁੰਦਾ ਹੈਗਾ, ਆਪਣੇ ਸੋਚਣ ਨਾਲ ਨਹੀਂ ਹੁੰਦਾ। ਤੇ ਇਸ ਕਰਕੇ ਵੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਸਾਨੂੰ ਝੋਲਿਆਂ ਦੀ, ਅਸੀਂ ਤੰਗ ਹੁੰਦੇ ਸੀ। ਜੇ ਥੋੜ੍ਹਾ ਕੁ ਨਾ ਸੌਦਾ ਵਗੈਰਾ ਵੀ ਲਿਆਉਣਾ, ਉਹ ਵੀ ਲਿਫਾਫਿਆਂ 'ਚ, ਤੁਹਾਨੂੰ ਪਤਾ ਲਿਫਾਫੇ ਫਟ ਜਾਂਦੇ ਆ ਵਜਨ ਦੇ ਕਾਰਨ, ਕਿਉਂਕਿ ਦੁਕਾਨ ਤੋਂ ਕਦੇ ਗੁੜ ਲਿਆਂਦਾ, ਕਦੇ ਕੁਛ ਵੀ ਲਿਆਂਦਾ। ਤੁਹਾਨੂੰ ਪਤਾ ਹੁਣ ਕਾਲੇ ਲਿਫਾਫੇ ਬੰਦ ਕਰ ਰੱਖੇ ਆ, ਕਾਲੇ ਲਿਫਾਫੇ ਤੋਂ ਬਗੈਰ ਭੈੜਾ ਲੱਗਦਾ ਰਾਸ਼ਨ, ਹੈ ਨਾ। ਜੇ ਹੁਣ ਆਪਾਂ 2 ਕਿੱਲੋ ਗੁੜ ਲਿਆਏ, ਕਈ ਵਾਰੀ ਘਰ ਦੀਆਂ ਕਬੀਲਦਾਰੀਆਂ ਇਹੋ ਜਿਹੀਆਂ ਹੁੰਦੀਆਂ ਵੀ 2 ਕਿੱਲੋ ਗੁੜ ਵੀ ਲਿਆਉਣਾ ਪੈ ਜਾਂਦਾ, ਹੈ ਨਾ। ਫਿਰ ਇਹਦੇ 'ਚ ਹੁਣ ਢਿੱਡ ਪੂਰੇ ਕਹਿੰਦੇ ਹੁੰਦੇ ਵੀ ਕਾਹਦੀ ਸ਼ਰਮ ਹੁੰਦੀ ਹੈ, ਵੀ ਚਲੋ ਕਿਸੇ ਵੇਲੇ ਹੱਥ ਤੰਗ ਹੁੰਦਾ, 2 ਕਿੱਲੋ ਗੁੜ ਲਿਆਂਦਾ ਜਾਂ 5 ਕਿੱਲੋ ਗੁੜ ਲਿਆਂਦਾ। ਤੇ ਹੁਣ ਕਾਲੇ ਲਿਫਾਫੇ ਜਮਾਂ ਬੰਦ ਕਰ ਰੱਖੇ ਲੋਕਡਾਊਨ ਤੋਂ ਬਾਅਦ, ਕਿਤੇ ਕਿਤੇ ਹੀ ਮਿਲਦੇ ਆ ਕਾਲੇ ਲਿਫਾਫੇ, ਆ ਜਾਂ ਤਾਂ ਪਿੰਕ ਦੇ ਦਿੰਦੇ ਆ ਤੇ ਜਾਂ ਹਰੇ ਲਿਫਾਫੇ, ਉਹਦੇ 'ਚ ਸਾਰਾ ਸੌਦਾ ਉਵੇਂ ਦੀਂਦਾ ਵੀ ਚਾਹ ਲਿਆਂਦੀ ਹੈ ਕਿ ਖੰਡ ਲਿਆਂਦੀ ਹੈ ਕਿ ਸਰਫ ਦਾ ਪੈਕਟ ਹੈ ਕਿ ਡਾਲਡੇ ਘਿਓ ਦਾ ਪੈਕਟ ਹੈ। ਉਹ ਸ਼ਰਮ ਜਿਹੀ ਮਹਿਸੂਸ ਹੁੰਦੀ ਹੈ ਵੀ ਥੋੜ੍ਹਾ ਜਿਹਾ ਸਮਾਨ। ਹੁਣ ਆਪਦਾ ਝੋਲੇ 'ਚ ਭਾਵੇਂ ਦੀ 2 ਸਾਬਣਾਂ ਹੀ ਨਹਾਉਣ ਵਾਲੀਆਂ ਲਿਆਂਦੀਆਂ, ਕੋਈ ਪਤਾ ਨਹੀਂ ਲੱਗਦਾ, ਜਾਂ ਭਾਂਡੇ ਮਾਂਜਣ ਵਾਲੀਆਂ ਸਾਬਣ ਲਿਆਂਦਾ, ਇੱਕ ਪਰਦਾ ਜਿਹਾ ਬਣ ਜਾਂਦਾ ਹੈ ਨਾ ਝੋਲੇ ਨਾਲ। ਤੇ ਇਸ ਕਰਕੇ ਆਪਾਂ ਅੱਜ ਝੋਲੇ ਬਣਾ ਲਏ ਤੇ ਕੱਲ੍ਹ ਨੂੰ ਆਪਾਂ ਆਪਣੇ ਕੂਲਰ ਦਾ ਛਾੜ ਬਣਾਵਾਂਗੇ, ਇੱਕ ਬੀਬੀ ਵਾਲੇ ਕੂਲਰ ਦਾ ਛਾੜ ਵੀ ਬਣਾਵਾਂਗੇ, 2 ਕੂਲਰ ਆ ਸਾਡੇ ਕੋਲ, ਦੋਨਾਂ ਦਾ ਛਾੜ ਬਣਾਵਾਂਗੇ। ਤੇ ਇੱਕ ਅਸੀਂ ਕੱਲ੍ਹ ਮੈਂ ਦੇਖੂੰਗੀ ਜੇ ਵੀਡੀਓ ਮੈਥੋਂ ਬਣੀ ਤਾਂ ਮੈਂ ਜ਼ਰੂਰ ਹੈ ਨਾ ਚਾਦਰ ਪੇਂਟ ਕਰਦਿਆਂ ਦੀ ਵੀ ਆਪਾਂ ਵੀਡੀਓ ਬਣਾ ਕੇ ਉਹ ਆਪਾਂ 3 ਕੁ ਵਜੇ ਅਪਲੋਡ ਕਰ ਦਾਂਗੇ। ਤੇ ਜਿਹੜਾ ਆਪਣਾ ਕੱਲ੍ਹ ਵਾਲਾ ਵਲੋਗ ਉਹ ਸ਼ਾਮ ਨੂੰ, ਮਤਲਬ ਜਿਹੜਾ ਆਪਣਾ ਡੇਲੀ ਰੂਟੀਨ ਹੁੰਦਾ ਸ਼ਾਮ ਵਾਲਾ, ਉਹ ਆਪਣਾ ਸਾਗੀ ਟਾਈਮ ਹੀ ਆਊਗਾ। ਤੇ ਅੱਜ ਵਾਲਾ ਵਲੋਗ ਵੀ ਆਪਣਾ ਉਸੇ ਟਾਈਮ ਹੀ ਆਊਗਾ। ਪਲੀਜ਼ ਫੁੱਲ ਵਾਚ ਕਰ ਲਿਆ ਕਰੋ ਵਲੋਗ ਨੂੰ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ। ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਬਸ ਸਪੋਰਟ ਬਣਾ ਕੇ ਰੱਖੋ ਸਾਰੀਆਂ ਸਾਰੀਆਂ ਭੈਣਾਂ, ਹੈ ਨਾ। ਜਿਹੜੇ ਜਿਹੜੇ ਭੈਣ ਭਰਾ ਆਪਾਂ ਨੂੰ ਦਿਲੋਂ, ਹੈ ਨਾ, ਵੀ ਚਲੋ ਆਪਣੇ ਬੱਚਿਆਂ ਨੂੰ ਜਾਂ ਆਪਣੇ ਘਰ ਪਰਿਵਾਰ ਨੂੰ ਜਾਂ ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਹੈ ਨਾ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਇੰਨੇ ਨਾਲ ਕਹਿੰਦੇ ਹੁੰਦੇ ਹੌਸਲਾ ਜਿਹਾ ਮਿਲਦਾ, ਹੈ ਨਾ, ਵੀ ਚਲੋ ਆਪਾਂ ਜੇ ਕੁਛ ਵਧੀਆ ਕਰ ਰਹੇ ਹਾਂ ਨਾ ਤੇ ਉਹਦੇ ਕਰਕੇ ਆਪਣੇ ਵਧੀਆ ਕਮੈਂਟ ਆ ਰਹੇ ਨੇ, ਹੈ ਨਾ, ਹੌਸਲਾ ਜਿਹਾ ਮਿਲਦਾ ਇਹ ਚੀਜ਼ ਦਾ। ਤੇ ਪਲੀਜ਼ ਆਪਣੇ ਚੈਨਲ ਨਾਲ ਸਪੋਰਟ ਕਰੋ ਜੀ ਪਲੀਜ਼, ਜਲਦੀ ਤੋਂ ਜਲਦੀ। ਹੁਣ ਆਪਾਂ ਫੇਰ ਦੁਬਾਰਾ ਤੋਂ ਆਪਾਂ ਚਾਹੁੰਦੇ ਵੀ ਆਪਾਂ ਆਪਣੀ ਮੰਜ਼ਿਲ ਤੱਕ ਫੇਰ ਛੇਤੀ ਪਹੁੰਚ ਜਾਈਏ, ਕਿਉਂਕਿ ਇਸ ਵਾਰ ਮੈਨੂੰ ਐ ਵੀ ਜੇ ਮੈਂ ਮੰਜ਼ਿਲ 'ਤੇ ਪਹੁੰਚੀ, ਕਿਉਂਕਿ ਜੇ ਮੈਂ ਇਸ ਵਾਰ ਆਪਣੀ ਮੰਜ਼ਿਲ ਦੇ ਮਕਸਦ 'ਤੇ ਪਹੁੰਚ ਗਈ, ਹੈ ਨਾ, ਤੇ ਫਿਰ ਮੈਨੂੰ ਪਤਾ ਸਾਰੇ ਸਮਝ ਗਏ ਹੋਣਗੇ ਵੀ ਕਿਹੜੇ ਮਕਸਦ ਦੀ ਗੱਲ ਕਰ ਰਹੀ ਹਾਂ।
ਕਿਉਂਕਿ
ਮੈਂ ਜਸ਼ਨ ਨੂੰ ਤੇ ਪ੍ਰੀਤ ਨੂੰ ਇੱਕ ਇਹਨਾਂ ਦਾ ਨਾਂ ਲਿਖਾ ਕੇ ਇੱਕ ਜਸ਼ਨ ਦਾ ਕੜਾ ਬਣਵਾ ਕੇ ਦੇਣਾ, ਇੱਕ ਪ੍ਰੀਤ ਦਾ, ਇਸ ਵਾਰ ਜ਼ਰੂਰ ਬਣਵਾ ਕੇ ਦੇਵਾਂਗੀ।
ਜਸਪ੍ਰੀਤ ਲਿਖਵਾਈ ਮੰਮੀ।
ਚਲੋ ਘਰਾਂ ਦੇ ਖਰਚੇ ਚਾਹ ਗੁੜ ਤਾਂ ਪੂਰੇ ਨਹੀਂ ਆਉਂਦੇ, ਕਿਉਂਕਿ ਪਹਿਲੀ ਪੇਮੈਂਟ ਤਾਂ ਮੇਰੀ ਐਂ ਲੱਗ ਗਈ, ਕੁਛ ਵਾਈਫਾਈ ਲਗਾ ਲਈ, ਕੁਛ ਚਾਹ ਗੁੜ ਲਿਆਂਦਾ ਸੌਦਾ ਪੱਤਾ, ਤੇ ਕੁਛ ਤੁਹਾਨੂੰ ਪਤਾ ਮਾੜਾ ਮੋਟਾ ਕੋਈ ਦੇਣ ਲੈਣ ਖੜਾ ਹੁੰਦਾ, ਉੱਦਾਂ ਲੱਗ ਗਈ, ਹੈ ਨਾ। ਤੇ ਇਸ ਵਾਰ ਜ਼ਰੂਰ ਆਪਾਂ ਜਸ਼ਨ ਨੂੰ ਤੇ ਪ੍ਰੀਤ ਨੂੰ ਇਹਨਾਂ ਦਾ, ਹੈ ਨਾ, ਜੋ ਆਪਾਂ ਇਹਨਾਂ ਲਈ ਸੋਚਿਆ ਜ਼ਰੂਰ ਕਰਾਂਗੇ। ਤੇ ਜੇ ਵਾਹਿਗੁਰੂ ਨੇ ਚਾਹਿਆ, ਹੈ ਨਾ, ਤਾਂ ਸਭ ਕੁਝ ਵਧੀਆ ਹੀ ਹੋਊਗਾ। ਵਧੀਆ ਪੇਮੈਂਟ ਆ ਜੇ ਆਪਣੀ, ਪਹਿਲਾਂ ਨਾਲੋਂ ਵੀ ਥੋੜ੍ਹੀ ਜਿਹੀ ਵਧੀਆ ਆ ਜੇ, ਹੈ ਨਾ, ਤਾਂ ਚਲੋ ਹੁੰਦਾ ਹੀ ਹੈ, ਸੌਖਾ ਹੋ ਜਾਂਦਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਹੈ ਨਾ। ਤੇ ਜਸ਼ਨ ਨੇ ਆਉਣਾ ਸਾਡੇ ਨੇ ਵੀਡੀਓ 'ਚ ਆਉਣਾ, ਤੂੰ ਆਉਣਾ ਪੁੱਤ?
ਚੱਲ ਕਰ ਦੇ।
ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ ਜੀ, ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਮਤਲਬ ਐਡ ਵਗੈਰਾ ਹਨਾ ਸਕਿਪ ਨਾ ਕਰਿਆ ਕਰੋ, ਦੇਖ ਲਿਆ ਕਰੋ ਪਲੀਜ਼, ਤੇ ਸਪੋਰਟ ਕਰੋ ਆਪਣੇ ਚੈਨਲ ਨਾਲ। ਸਤਿ ਸ਼੍ਰੀ ਅਕਾਲ ਤੇ ਧੰਨਵਾਦ ਜੀ ਸਾਰਿਆਂ ਦਾ, ਬਾਏ।
ਬਾਏ ਬਾਏ, ਬਾਏ ਬਾਏ ਜੀ, ਧੰਨਵਾਦ।